ਅ, ਸ਼ਾਮ ਸਾਢੇ ਛੇ ਵਜੇ ਦੇ ਕਰੀਬ ਇੱਕ ਭਾਰੀ ਦਰਖਤ ਦੀ ਟਾਹਣੀ ਟੁੱਟ ਕੇ ਲਗਭਗ ਚਾਰ ਵਾਹਨਾਂ ਦੇ ਉੱਤੇ ਡਿੱਗੀ ਹੈ ਤੇ ਜਿਸ ਵਿੱਚ ਚਾਰ ਦੇ ਕਰੀਬ ਵਾਹਨ ਨੁਕਸਾਨੇ ਗਏ ਨੇ। ਜਦੋਂ ਇਸ ਸੰਬੰਧੀ ਮੌਕੇ ਤੇ ਮੌਜੂਦ ਲੋਕਾਂ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਦੱਸਿਆ ਕਿ ਅ, ਸ਼ਾਮ ਨੂੰ ਜਿਹੜਾ ਹੈ ਸਾਢੇ ਛੇ ਵਜੇ ਦੇ ਕਰੀਬ ਇਹ ਧਮਾਕੇ ਵਰਗੀ ਆਵਾਜ਼ ਜਿਹੜੀ ਹੈ ਸੁਣਾਈ ਦਿੱਤੀ ਤੇ ਜਿਸ ਤੋਂ ਬਾਅਦ ਜਦੋਂ ਆ ਕੇ ਦੇਖਿਆ ਤਾਂ ਅ, ਚਿੱਟੇ ਪਪੂਲਰ ਦੀ ਇੱਕ ਭਾਰੀ ਟਾਹਣੀ ਦਰਖਤ ਹੇਠਾਂ ਜਿਹੜੀ ਹੈ ਉਹ ਖੜੇ ਵਾਹਨਾਂ ਤੇ ਡਿੱਗ ਪਈ ਹੈ ਤੇ ਭਾਰੀ ਨੁਕਸਾਨ ਹੋ ਗਿਆ ਹੈ। ਉਹਨਾਂ ਦੱਸਿਆ ਕਿ ਸਕੂਲ ਬੱਸ ਡਰਾਈਵਰ ਜੋ ਗੱਡੀ ਅ, ਸਟਾਰਟ ਕਰਨ ਹੀ ਵਾਲਾ ਸੀ, ਕੁਝ ਦੇਰ ਦੇ ਲਈ ਬਾਹਰ ਰੁਕ ਗਿਆ ਸੀ ਅਤੇ ਦਰਖਤ ਜਿਹੜਾ ਹੈ ਉਹ ਡਿੱਗ ਗਿਆ, ਨਹੀਂ ਤਾਂ ਜਾਨੀ ਨੁਕਸਾਨ ਹੋ ਸਕਦਾ ਸੀ। ਤਾਂ ਉਹਨਾਂ ਨੇ ਪ੍ਰਸ਼ਾਸਨ ਤੋਂ ਮੰਗ ਕੀਤੀ ਹੈ ਕਿ ਰਿਹਾਇਸ਼ੀ ਇਲਾਕਿਆਂ ਵਿੱਚ ਅ, ਵੱਡੇ ਪੁਰਾਣੇ ਦਰਖਤਾਂ ਨੂੰ ਜਿਹੜਾ ਹੈ ਸਮੇਂ-ਸਮੇਂ ਤੇ ਕੱਟਿਆ ਜਾਵੇ ਤੇ ਅ, ਛਾਂਟਿਆ ਜਾਵੇ ਤਾਂ ਕਿ ਕਿਸੇ ਨੂੰ ਵੀ ਕੋਈ ਵੀ ਜਾਨੀ ਨੁਕਸਾਨ ਨਾ ਪਹੁੰਚ ਸਕੇ। ਤੇ ਇੱਕ ਵਾਰ ਤਸਵੀਰਾਂ ਦੇਖ ਲੈਂਦੇ ਹਾਂ ਕਿਸ ਤਰ੍ਹਾਂ ਦੇ ਨਾਲ ਇਹ ਹਾਦਸਾ ਜਿਹੜਾ ਹੈ ਉਹ ਵਾਪਰਿਆ ਹੈ ਤੇ ਮੌਕੇ ਤੇ ਮੌਜੂਦ ਲੋਕਾਂ ਨੇ ਕੀ ਜਾਣਕਾਰੀ ਸਾਂਝੀ ਕੀਤੀ ਹੈ, ਆਓ ਦੇਖ ਲੈਂਦੇ ਹਾਂ।
ਸਰ, ਇਹ ਸਵੇਰੇ ਕੋਈ ਸਾਢੇ ਕੁ ਛੇ ਵਜੇ ਦੀ ਗੱਲ ਆ ਜੀ, ਉਸ ਵੇਲੇ ਵਾਪਰਿਆ ਤੇ ਨੁਕਸਾਨ ਵੀ ਕਾਫੀ ਹੋ ਗਿਆ ਗੱਡੀਆਂ ਦਾ। ਤੇ ਇਹ ਹੈ ਕਿ ਪ੍ਰਸ਼ਾਸਨ ਨੂੰ ਵੀ ਚਾਹੀਦਾ ਕਿ ਇਹ ਬੂਟਿਆਂ ਦੀ ਦੇਖ ਰੇਖ ਕਰਨ, ਕਾਫੀ ਹੋ ਗਏ ਦੇ ਆ, ਖਰਾਬ ਹੋ ਗਏ ਦੇ ਆ, ਬੂਟੇ ਵੱਢ ਦੇਣੇ ਚਾਹੀਦੇ ਹੈਗੇ ਆ। ਤੇ ਜਾਨੀ ਨੁਕਸਾਨ ਤੇ ਨਹੀਂ ਹੋਇਆ, ਪਰ ਫਿਰ ਵੀ ਗੱਡੀਆਂ ਦਾ ਕਾਫੀ ਨੁਕਸਾਨ ਹੋ ਗਿਆ। ਤੁਸੀਂ ਦੇਖ ਸਕਦੇ ਹੋ ਬਿਜਲੀ ਦੀਆਂ ਤਾਰਾਂ ਵੀ ਟੁੱਟ ਗਈਆਂ ਸਾਰੀਆਂ। ਅ, ਸਰ, ਕੋਈ ਹਵਾ ਵੀ ਨਹੀਂ ਇੰਨੀ ਚਲੀ ਤੇ ਬੱਸ ਗੱਡੀਆਂ ਲੱਗੀਆਂ ਤੇ ਉਹ ਸ਼ੁਕਰ ਕਰੋ ਡਰਾਈਵਰ ਦਾ ਵੀ ਥੋੜ੍ਹਾ ਜਿਹਾ ਬਚਾਅ ਹੋ ਗਿਆ, ਗੇਟ ਤੇ ਸੀਗਾ ਤੇ ਗੱਡੀ 'ਚ ਨਹੀਂ ਬੈਠਾ ਹਜੇ, ਤੇ ਨਾਲ ਹੀ ਬੂਟਾ ਡਿੱਗ ਗਿਆ ਯਕਦਮ ਹੀ।
ਇਹ ਸਵੇਰੇ ਸਾਢੇ ਕੁ ਛੇ ਵਜੇ ਅ ਰੇਲਵੇ ਦੀ ਇਹ ਜਗ੍ਹਾ 'ਚ ਇੱਡਾ ਵੱਡਾ ਸਫੇਦਾ ਹੈ ਜਿਹੜਾ ਬਿਨਾਂ ਹਵਾ ਝੁੱਲੇ ਹੀ, ਮਤਲਬ ਹਰ ਬੰਦਾ ਹੈਰਾਨ ਹੋ ਗਿਆ ਵੀ ਕੀ ਹੋਇਆ, ਵੀ ਇਹ ਇੰਨਾ ਭਾਰੀ ਇਹਦਾ ਟਾਹਣਾ ਸੀ ਜਿਹੜਾ ਵੀ ਇੱਥੇ ਬਿਜਲੀ ਤਾਰਾਂ ਔਰ ਦੂਸਰੀ ਜਿੰਨੀ ਇਹ ਅਗਲਾ ਸਫੇਦੇ ਦੀ ਵਜ੍ਹਾ ਨਾਲ ਰੋਕ ਸੜਕ ਤੋਂ ਬਚਾਅ ਹੋ ਗਿਆ, ਨਹੀਂ ਤੇ ਕੋਈ ਹੋਰ ਵੀ ਜਾਨੀ ਨੁਕਸਾਨ ਹੋ ਸਕਦਾ ਸੀ। ਔਰ ਜਿੱਥੇ ਡਿੱਗਿਆ ਹੈ ਇੱਥੇ ਤਿੰਨ ਚਾਰ ਗੱਡੀਆਂ ਦਾ ਨੁਕਸਾਨ ਹੋਇਆ। ਅਸੀਂ ਤੇ ਪ੍ਰਸ਼ਾਸਨ ਔਰ ਰੇਲਵੇ ਫ- ਵਿਭਾਗ ਨੂੰ ਜਾਂ ਫੋਰੈਸਟ ਡਿਪਾਰਟਮੈਂਟ ਨੂੰ ਕਹਿੰਦੇ ਆ ਵੀ ਇੱਥੇ ਜਿੱਥੇ ਆਬਾਦੀ ਹੈ ਉੱਥੇ ਜਿਹੜੇ ਵੱਡੇ ਪੇੜ ਹੈ ਉਹਨਾਂ ਨੂੰ ਕਟਵਾ ਕੇ ਛੋਟੇ ਪੇੜ ਲਗਾਉਣ ਦੀ ਕੋਸ਼ਿਸ਼ ਕੀਤੀ ਜਾਏ, ਜਿਹਦੇ ਕਾਰਨ ਇਹ ਹਾਦਸੇ ਨਾ ਵਾਪਰੇ ਜਾਣ।
ਸਵੇਰੇ ਸਾਢੇ ਛੇ ਵਜੇ ਮੈਂ ਇੱਥੋਂ ਡੇਲੀ ਜਿੱਦਾਂ ਰੂਟੀਨ 'ਚ ਸੈਰ ਕਰਨ ਜਾਣ ਡਿਆ ਸੀਗਾ ਤੇ ਉਸ ਟਾਈਮ 'ਤੇ ਜਦੋਂ ਮੈਂ ਇੱਥੋਂ ਲੰਘ ਰਿਹਾ ਸੀਗਾ ਅਜੇ ਮੈਂ ਡਾਕਟਰ ਦੀ ਬੈਕ ਸਾਈਡ ਤੋਂ, ਤੇ ਮੈਨੂੰ ਬੜੀ ਇੱਕ ਧਮਾਕੇ ਦੀ ਬਹੁਤ ਤੇਜ਼ ਜ਼ੋਰਦਾਰ ਧਮਾਕੇ ਦੀ ਆਵਾਜ਼ ਆਈ। ਜਦੋਂ ਅਸੀਂ ਲਾਗੇ ਆ ਕੇ ਦੇਖਿਆ ਤੇ ਇੱਕ ਬੜਾ ਪੁਰਾਣਾ ਬੂਟਾ ਸੀਗਾ ਜਿਹੜਾ ਜੜ੍ਹ ਤੋਂ ਉਖੜ ਕੇ ਆਪਣੀ ਟਾਹਣੀ ਤੋਂ ਟੁੱਟ ਕੇ ਡਿੱਗਿਆ ਗੱਡੀਆਂ ਦੇ ਉੱਤੇ। ਉੱਤੇ ਤਿੰਨ ਚਾਰ ਗੱਡੀਆਂ ਵੀ ਲੱਗੀ ਦੀਆਂ ਸੀ ਜਿਨ੍ਹਾਂ ਨੂੰ ਕਾਫੀ ਨੁਕਸਾਨ ਹੋਇਆ, ਜਿਹਦੇ ਵਿੱਚ ਕਿ ਇੱਕ ਸਕੂਲ ਦੀ ਵੈਨ ਵੀ ਲੱਗੀ ਦੀ ਸੀਗੀ ਤੇ ਸਕੂਲ ਦੀ ਵੈਨ ਨੇ ਸੱਤ ਵਜੇ ਨਾਲ ਜਾਣਾ ਸੀ ਬੱਚਿਆਂ ਨੂੰ ਲੈਣ ਵਾਸਤੇ, ਤੇ ਉਹ ਮੇਰੇ ਹਿਸਾਬ ਨਾਲ ਸੀ ਪੰਜ ਦਸ ਮਿੰਟ ਡਰਾਈਵਰ ਲੇਟ ਹੋਇਆ। ਜੇਕਰ ਡਰਾਈਵਰ ਟਾਈਮ ਸਿਰ ਆ ਜਾਂਦਾ ਗੱਡੀ ਨੂੰ ਲੈਣ ਵਾਸਤੇ ਤੇ ਸ਼ਾਇਦ ਪਰਮਾਤਮਾ ਨਾ ਕਰੇ ਕੋਈ ਜਾਨੀ ਨੁਕਸਾਨ ਵੀ ਹੋ ਸਕਦਾ ਸੀਗਾ। ਤੇ ਸਾਡੀ ਪ੍ਰਸ਼ਾਸਨ ਦੇ ਅੱਗੇ ਤੇ ਫੋਰੈਸਟ ਡਿਪਾਰਟਮੈਂਟ ਦੇ ਅੱਗੇ ਇੱਕੋ ਮੰਗ ਹੈਗੀ ਹੈ ਕਿ ਜਿੱਦਾਂ ਪੁਰਾਣੇ ਬੂਟੇ ਹੈਗੇ ਆ, ਉਹਨਾਂ ਦੀ ਟਾਈਮ ਤੇ ਸਮੇਂ-ਸਮੇਂ ਦੇ ਉੱਤੇ ਦੇਖ ਰੇਖ ਕੀਤੀ ਹੈ ਕਿ ਜਿਹੜਾ ਕੋਈ ਪੁਰਾਣਾ ਬੂਟਾ ਉਹਨੂੰ ਆਪੇ ਛੰਡ ਦਿੱਤਾ ਜਾਏ ਜਾਂ ਵੱਢ ਦਿੱਤਾ ਜਾਏ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸਿੰਘ। ਪਠਾਨਕੋਟ ਦੇ ਡਲਹੌਜ਼ੀ ਰੋਡ ਤੇ ਇੱਕ ਵੱਡਾ ਹਾਦਸਾ ਵਾਪਰਿਆ ਹੈ। ਦੱਸ ਦਈਏ, ਪਠਾਨਕੋਟ ਤੋਂ ਵੱਡੀ ਖਬਰ ਇਸ ਸਮੇਂ ਦੀ ਦੱਸ ਰਹੇ ਹਾਂ। ਅ, ਸ਼ਾਮ ਸਾਢੇ ਛੇ ਵਜੇ ਦੇ ਕਰੀਬ ਇੱਕ ਭਾਰੀ ਦਰਖਤ ਦੀ ਟਾਹਣੀ ਟੁੱਟ ਕੇ ਲਗਭਗ ਚਾਰ ਵਾਹਨਾਂ ਦੇ ਉੱਤੇ ਡਿੱਗੀ ਹੈ ਤੇ ਜਿਸ ਵਿੱਚ ਚਾਰ ਦੇ ਕਰੀਬ ਵਾਹਨ ਨੁਕਸਾਨੇ ਗਏ ਨੇ। ਜਦੋਂ ਇਸ ਸੰਬੰਧੀ ਮੌਕੇ ਤੇ ਮੌਜੂਦ ਲੋਕਾਂ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਦੱਸਿਆ ਕਿ ਅ, ਸ਼ਾਮ ਨੂੰ ਜਿਹੜਾ ਹੈ ਸਾਢੇ ਛੇ ਵਜੇ ਦੇ ਕਰੀਬ ਇਹ ਧਮਾਕੇ ਵਰਗੀ ਆਵਾਜ਼ ਜਿਹੜੀ ਹੈ ਸੁਣਾਈ ਦਿੱਤੀ ਤੇ ਜਿਸ ਤੋਂ ਬਾਅਦ ਜਦੋਂ ਆ ਕੇ ਦੇਖਿਆ ਤਾਂ ਅ, ਚਿੱਟੇ ਪਪੂਲਰ ਦੀ ਇੱਕ ਭਾਰੀ ਟਾਹਣੀ ਦਰਖਤ ਹੇਠਾਂ ਜਿਹੜੀ ਹੈ ਉਹ ਖੜੇ ਵਾਹਨਾਂ ਤੇ ਡਿੱਗ ਪਈ ਹੈ ਤੇ ਭਾਰੀ ਨੁਕਸਾਨ ਹੋ ਗਿਆ ਹੈ। ਉਹਨਾਂ ਦੱਸਿਆ ਕਿ ਸਕੂਲ ਬੱਸ ਡਰਾਈਵਰ ਜੋ ਗੱਡੀ ਅ, ਸਟਾਰਟ ਕਰਨ ਹੀ ਵਾਲਾ ਸੀ, ਕੁਝ ਦੇਰ ਦੇ ਲਈ ਬਾਹਰ ਰੁਕ ਗਿਆ ਸੀ ਅਤੇ ਦਰਖਤ ਜਿਹੜਾ ਹੈ ਉਹ ਡਿੱਗ ਗਿਆ, ਨਹੀਂ ਤਾਂ ਜਾਨੀ ਨੁਕਸਾਨ ਹੋ ਸਕਦਾ ਸੀ। ਤਾਂ ਉਹਨਾਂ ਨੇ ਪ੍ਰਸ਼ਾਸਨ ਤੋਂ ਮੰਗ ਕੀਤੀ ਹੈ ਕਿ ਰਿਹਾਇਸ਼ੀ ਇਲਾਕਿਆਂ ਵਿੱਚ ਅ, ਵੱਡੇ ਪੁਰਾਣੇ ਦਰਖਤਾਂ ਨੂੰ ਜਿਹੜਾ ਸਮੇਂ-ਸਮੇਂ ਤੇ ਕੱਟਿਆ ਜਾਵੇ ਤੇ ਅ, ਛਾਂਟਿਆ ਜਾਵੇ ਤਾਂ ਕਿ ਕਿਸੇ ਨੂੰ ਵੀ ਕੋਈ ਵੀ ਜਾਨੀ ਨੁਕਸਾਨ ਨਾ ਪਹੁੰਚ ਸਕੇ। ਤੇ ਇੱਕ ਵਾਰ ਤਸਵੀਰਾਂ ਦੇਖ ਲੈਂਦੇ ਹਾਂ ਕਿਸ ਤਰ੍ਹਾਂ ਦੇ ਨਾਲ ਇਹ ਹਾਦਸਾ ਜਿਹੜਾ ਹੈ ਉਹ ਵਾਪਰਿਆ ਹੈ ਤੇ ਮੌਕੇ ਤੇ ਮੌਜੂਦ ਲੋਕਾਂ ਨੇ ਕੀ ਜਾਣਕਾਰੀ ਸਾਂਝੀ ਕੀਤੀ ਹੈ, ਆਓ ਦੇਖ ਲੈਂਦੇ ਹਾਂ।
ਸਰ ਇਹ ਸਵੇਰੇ ਕੋਈ ਸਾਢੇ ਕੁ ਛੇ ਵਜੇ ਦੀ ਗੱਲ ਆ ਜੀ, ਉਸ ਵੇਲੇ ਵਾਪਰਿਆ ਤੇ ਨੁਕਸਾਨ ਵੀ ਕਾਫੀ ਹੋ ਗਿਆ ਗੱਡੀਆਂ ਦਾ। ਤੇ ਇਹ ਹੈ ਕਿ ਪ੍ਰਸ਼ਾਸਨ ਨੂੰ ਵੀ ਚਾਹੀਦਾ ਕਿ ਇਹ ਬੂਟਿਆਂ ਦੀ ਦੇਖ ਰੇਖ ਕਰਨ, ਕਾਫੀ ਹੋ ਗਏ ਦੇ ਆ, ਖਰਾਬ ਹੋ ਗਏ ਦੇ ਆ, ਬੂਟੇ ਵੱਢ ਦੇਣੇ ਚਾਹੀਦੇ ਹੈਗੇ ਆ। ਤੇ ਜਾਨੀ ਨੁਕਸਾਨ ਤੇ ਨਹੀਂ ਹੋਇਆ, ਪਰ ਫਿਰ ਵੀ ਗੱਡੀਆਂ ਦਾ ਕਾਫੀ ਨੁਕਸਾਨ ਹੋ ਗਿਆ। ਤੁਸੀਂ ਦੇਖ ਸਕਦੇ ਹੋ ਬਿਜਲੀ ਦੀਆਂ ਤਾਰਾਂ ਵੀ ਟੁੱਟ ਗਈਆਂ ਸਾਰੀਆਂ। ਅ, ਸਰ ਕੋਈ ਹਵਾ ਵੀ ਨਹੀਂ ਇੰਨੀ ਚੱਲੀ ਤੇ ਬੱਸ ਗੱਡੀਆਂ ਲੱਗੀਆਂ ਤੇ ਉਹ ਸ਼ੁਕਰ ਕਰੋ ਡਰਾਈਵਰ ਦਾ ਵੀ ਥੋੜ੍ਹਾ ਜਿਹਾ ਬਚਾਅ ਹੋ ਗਿਆ, ਗੇਟ ਤੇ ਸੀਗਾ ਤੇ ਗੱਡੀ 'ਚ ਨਹੀਂ ਬੈਠਾ ਹਜੇ, ਤੇ ਨਾਲ ਹੀ ਬੂਟਾ ਡਿੱਗ ਗਿਆ ਯਕਦਮ ਹੀ।
ਇਹ ਸਵੇਰੇ ਸਾਢੇ ਕੁ ਛੇ ਵਜੇ ਅ ਰੇਲਵੇ ਦੀ ਇਹ ਜਗ੍ਹਾ 'ਚ ਇੱਡਾ ਵੱਡਾ ਸਫੇਦਾ ਹੈ ਜਿਹੜਾ ਬਿਨਾਂ ਹਵਾ ਝੁੱਲੇ ਹੀ, ਮਤਲਬ ਹਰ ਬੰਦਾ ਹੈਰਾਨ ਹੋ ਗਿਆ ਵੀ ਕੀ ਹੋਇਆ, ਵੀ ਇਹ ਇੰਨਾ ਭਾਰੀ ਇਹਦਾ ਟਾਹਣਾ ਸੀ ਜਿਹੜਾ ਵੀ ਇੱਥੇ ਬਿਜਲੀ ਤਾਰਾਂ ਔਰ ਦੂਸਰੀ ਜਿੰਨੀ ਇਹ ਅਗਲਾ ਸਫੇਦੇ ਦੀ ਵਜ੍ਹਾ ਨਾਲ ਰੋਕ ਸੜਕ ਤੋਂ ਬਚਾਅ ਹੋ ਗਿਆ, ਨਹੀਂ ਤੇ ਕੋਈ ਹੋਰ ਵੀ ਜਾਨੀ ਨੁਕਸਾਨ ਹੋ ਸਕਦਾ ਸੀ। ਔਰ ਜਿੱਥੇ ਡਿੱਗਿਆ ਹੈ ਇੱਥੇ ਤਿੰਨ ਚਾਰ ਗੱਡੀਆਂ ਦਾ ਨੁਕਸਾਨ ਹੋਇਆ। ਅਸੀਂ ਤੇ ਪ੍ਰਸ਼ਾਸਨ ਔਰ ਰੇਲਵੇ ਫ- ਵਿਭਾਗ ਨੂੰ ਜਾਂ ਫੋਰੈਸਟ ਡਿਪਾਰਟਮੈਂਟ ਨੂੰ ਕਹਿੰਦੇ ਆ ਵੀ ਇੱਥੇ ਜਿੱਥੇ ਆਬਾਦੀ ਹੈ ਉੱਥੇ ਜਿਹੜੇ ਵੱਡੇ ਪੇੜ ਹੈ ਉਹਨਾਂ ਨੂੰ ਕਟਵਾ ਕੇ ਛੋਟੇ ਪੇੜ ਲਗਾਉਣ ਦੀ ਕੋਸ਼ਿਸ਼ ਕੀਤੀ ਜਾਏ, ਜਿਹਦੇ ਕਾਰਨ ਇਹ ਹਾਦਸੇ ਨਾ ਵਾਪਰੇ ਜਾਣ।
ਸਵੇਰੇ ਸਾਢੇ ਛੇ ਵਜੇ ਮੈਂ ਇੱਥੋਂ ਡੇਲੀ ਜਿੱਦਾਂ ਰੂਟੀਨ 'ਚ ਸੈਰ ਕਰਨ ਜਾਣ ਡਿਆ ਸੀਗਾ ਤੇ ਉਸ ਟਾਈਮ ਤੇ ਜਦੋਂ ਮੈਂ ਇੱਥੋਂ ਲੰਘ ਰਿਹਾ ਸੀਗਾ ਅਜੇ ਮੈਂ ਡਾਕਟਰ ਦੀ ਬੈਕ ਸਾਈਡ ਤੋਂ, ਤੇ ਮੈਨੂੰ ਬੜੀ ਇੱਕ ਧਮਾਕੇ ਦੀ ਬਹੁਤ ਤੇਜ਼ ਜ਼ੋਰਦਾਰ ਧਮਾਕੇ ਦੀ ਆਵਾਜ਼ ਆਈ। ਜਦੋਂ ਅਸੀਂ ਲਾਗੇ ਆ ਕੇ ਦੇਖਿਆ ਤੇ ਇੱਕ ਬੜਾ ਪੁਰਾਣਾ ਬੂਟਾ ਸੀਗਾ ਜਿਹੜਾ ਜੜ ਤੋਂ ਉਖੜ ਕੇ ਆਪਣੀ ਟਾਹਣੀ ਤੋਂ ਟੁੱਟ ਕੇ ਡਿੱਗਿਆ ਗੱਡੀਆਂ ਦੇ ਉੱਤੇ। ਉੱਤੇ ਤਿੰਨ ਚਾਰ ਗੱਡੀਆਂ ਵੀ ਲੱਗੀ ਦੀਆਂ ਸੀ ਜਿਨ੍ਹਾਂ ਨੂੰ ਕਾਫੀ ਨੁਕਸਾਨ ਹੋਇਆ, ਜਿਹਦੇ ਵਿੱਚ ਕਿ ਇੱਕ ਸਕੂਲ ਦੀ ਵੈਨ ਵੀ ਲੱਗੀ ਦੀ ਸੀਗੀ ਤੇ ਸਕੂਲ ਦੀ ਵੈਨ ਨੇ ਸੱਤ ਵਜੇ ਨਾਲ ਜਾਣਾ ਸੀ ਬੱਚਿਆਂ ਨੂੰ ਲੈਣ ਵਾਸਤੇ, ਤੇ ਉਹ ਮੇਰੇ ਹਿਸਾਬ ਨਾਲ ਸੀ ਪੰਜ ਦਸ ਮਿੰਟ ਡਰਾਈਵਰ ਲੇਟ ਹੋਇਆ। ਜੇਕਰ ਡਰਾਈਵਰ ਟਾਈਮ ਸਿਰ ਆ ਜਾਂਦਾ ਗੱਡੀ ਲੈਣ ਵਾਸਤੇ ਤੇ ਸ਼ਾਇਦ ਪਰਮਾਤਮਾ ਨਾ ਕਰੇ ਕੋਈ ਜਾਨੀ ਨੁਕਸਾਨ ਵੀ ਹੋ ਸਕਦਾ ਸੀਗਾ। ਤੇ ਸਾਡੀ ਪ੍ਰਸ਼ਾਸਨ ਦੇ ਅੱਗੇ ਤੇ ਫੋਰੈਸਟ ਡਿਪਾਰਟਮੈਂਟ ਦੇ ਅੱਗੇ ਇੱਕੋ ਮੰਗ ਹੈਗੀ ਹੈ ਕਿ ਜਿੱਦਾਂ ਪੁਰਾਣੇ ਬੂਟੇ ਹੈਗੇ ਆ, ਉਹਨਾਂ ਦੀ ਟਾਈਮ ਤੇ ਸਮੇਂ-ਸਮੇਂ ਦੇ ਉੱਤੇ ਦੇਖ ਰੇਖ ਕੀਤੀ ਹੈ ਕਿ ਜਿਹੜਾ ਕੋਈ ਪੁਰਾਣਾ ਬੂਟਾ ਉਹਨੂੰ ਆਪੇ ਛੰਡ ਦਿੱਤਾ ਜਾਏ ਜਾਂ ਵੱਢ ਦਿੱਤਾ ਜਾਏ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ। ਪਠਾਨਕੋਟ ਦੇ ਡਲਹੌਜ਼ੀ ਰੋਡ ਤੇ ਇੱਕ ਵੱਡਾ ਹਾਦਸਾ ਵਾਪਰਿਆ ਹੈ। ਦੱਸਦੇ ਹੀ ਪਠਾਨਕੋਟ ਤੋਂ ਵੱਡੀ ਖਬਰ ਇਸ ਸਮੇਂ ਦੀ ਦੱਸ ਰਹੇ ਹਾਂ। ਅ, ਸ਼ਾਮ ਸਾਢੇ ਛੇ ਵਜੇ ਦੇ ਕਰੀਬ ਇੱਕ ਭਾਰੀ ਦਰਖਤ ਦੀ ਟਾਹਣੀ ਟੁੱਟ ਕੇ ਲਗਭਗ ਚਾਰ ਵਾਹਨਾਂ ਦੇ ਉੱਤੇ ਡਿੱਗੀ ਹੈ ਤੇ ਜਿਸ ਵਿੱਚ ਚਾਰ ਦੇ ਕਰੀਬ ਵਾਹਨ ਨੁਕਸਾਨੇ ਗਏ ਨੇ। ਜਦੋਂ ਇਸ ਸੰਬੰਧੀ ਮੌਕੇ ਤੇ ਮੌਜੂਦ ਲੋਕਾਂ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਦੱਸਿਆ ਕਿ ਅ, ਸ਼ਾਮ ਨੂੰ ਜਿਹੜਾ ਹੈ ਸਾਢੇ ਛੇ ਵਜੇ ਦੇ ਕਰੀਬ ਇਹ ਧਮਾਕੇ ਵਰਗੀ ਆਵਾਜ਼ ਜਿਹੜੀ ਹੈ ਸੁਣਾਈ ਦਿੱਤੀ ਤੇ ਜਿਸ ਤੋਂ ਬਾਅਦ ਜਦੋਂ ਆ ਕੇ ਦੇਖਿਆ ਤਾਂ ਅ, ਚਿੱਟੇ ਪਪੂਲਰ ਦੀ ਇੱਕ ਭਾਰੀ ਟਾਹਣੀ ਦਰਖਤ ਹੇਠਾਂ ਜਿਹੜੀ ਹੈ ਉਹ ਖੜੇ ਵਾਹਨਾਂ ਤੇ ਡਿੱਗ ਪਈ ਹੈ ਤੇ ਭਾਰੀ ਨੁਕਸਾਨ ਹੋ ਗਿਆ ਹੈ। ਉਹਨਾਂ ਦੱਸਿਆ ਕਿ ਸਕੂਲ ਬੱਸ ਡਰਾਈਵਰ ਜੋ ਗੱਡੀ ਅ, ਸਟਾਰਟ ਕਰਨ ਹੀ ਵਾਲਾ ਸੀ, ਕੁਝ ਦੇਰ ਦੇ ਲਈ ਬਾਹਰ ਰੁਕ ਗਿਆ ਸੀ ਅਤੇ ਦਰਖਤ ਜਿਹੜਾ ਹੈ ਉਹ ਡਿੱਗ ਗਿਆ, ਨਹੀਂ ਤਾਂ ਜਾਨੀ ਨੁਕਸਾਨ ਹੋ ਸਕਦਾ ਸੀ। ਤਾਂ ਉਹਨਾਂ ਨੇ ਪ੍ਰਸ਼ਾਸਨ ਤੋਂ ਮੰਗ ਕੀਤੀ ਹੈ ਕਿ ਰਿਹਾਇਸ਼ੀ ਇਲਾਕਿਆਂ ਵਿੱਚ ਅ, ਵੱਡੇ ਪੁਰਾਣੇ ਦਰਖਤਾਂ ਨੂੰ ਜਿਹੜਾ ਸਮੇਂ-ਸਮੇਂ ਤੇ ਕੱਟਿਆ ਜਾਵੇ ਤੇ ਅ, ਛਾਂਟਿਆ ਜਾਵੇ ਤਾਂ ਕਿ ਕਿਸੇ ਨੂੰ ਵੀ ਕੋਈ ਵੀ ਜਾਨੀ ਨੁਕਸਾਨ ਨਾ ਪਹੁੰਚ ਸਕੇ। ਤੇ ਇੱਕ ਵਾਰ ਤਸਵੀਰਾਂ ਦੇਖ ਲੈਂਦੇ ਹਾਂ ਕਿਸ ਤਰ੍ਹਾਂ ਦੇ ਨਾਲ ਇਹ ਹਾਦਸਾ ਜਿਹੜਾ ਹੈ ਉਹ ਵਾਪਰਿਆ ਹੈ ਤੇ ਮੌਕੇ ਤੇ ਮੌਜੂਦ ਲੋਕਾਂ ਨੇ ਕੀ ਜਾਣਕਾਰੀ ਸਾਂਝੀ ਕੀਤੀ ਹੈ, ਆਓ ਦੇਖ ਲੈਂਦੇ ਹਾਂ।
ਸਰ ਇਹ ਸਵੇਰੇ ਕੋਈ ਸਾਢੇ ਕੁ ਛੇ ਵਜੇ ਦੀ ਗੱਲ ਆ ਜੀ, ਉਸ ਵੇਲੇ ਵਾਪਰਿਆ ਤੇ ਨੁਕਸਾਨ ਵੀ ਕਾਫੀ ਹੋ ਗਿਆ ਗੱਡੀਆਂ ਦਾ। ਤੇ ਇਹ ਹੈ ਕਿ ਪ੍ਰਸ਼ਾਸਨ ਨੂੰ ਵੀ ਚਾਹੀਦਾ ਕਿ ਇਹ ਬੂਟਿਆਂ ਦੀ ਦੇਖ ਰੇਖ ਕਰਨ, ਕਾਫੀ ਹੋ ਗਏ ਦੇ ਆ, ਖਰਾਬ ਹੋ ਗਏ ਦੇ ਆ, ਬੂਟੇ ਵੱਢ ਦੇਣੇ ਚਾਹੀਦੇ ਹੈਗੇ ਆ। ਤੇ ਜਾਨੀ ਨੁਕਸਾਨ ਤੇ ਨਹੀਂ ਹੋਇਆ, ਪਰ ਫਿਰ ਵੀ ਗੱਡੀਆਂ ਦਾ ਕਾਫੀ ਨੁਕਸਾਨ ਹੋ ਗਿਆ। ਤੁਸੀਂ ਦੇਖ ਸਕਦੇ ਹੋ ਬਿਜਲੀ ਦੀਆਂ ਤਾਰਾਂ ਵੀ ਟੁੱਟ ਗਈਆਂ ਸਾਰੀਆਂ। ਅ, ਸਰ ਕੋਈ ਹਵਾ ਵੀ ਨਹੀਂ ਇੰਨੀ ਚੱਲੀ ਤੇ ਬੱਸ ਗੱਡੀਆਂ ਲੱਗੀਆਂ ਤੇ ਉਹ ਸ਼ੁਕਰ ਕਰੋ ਡਰਾਈਵਰ ਦਾ ਵੀ ਥੋੜ੍ਹਾ ਜਿਹਾ ਬਚਾਅ ਹੋ ਗਿਆ, ਗੇਟ ਤੇ ਸੀਗਾ ਤੇ ਗੱਡੀ 'ਚ ਨਹੀਂ ਬੈਠਾ ਹਜੇ, ਤੇ ਨਾਲ ਹੀ ਬੂਟਾ ਡਿੱਗ ਗਿਆ ਯਕਦਮ ਹੀ।
ਇਹ ਸਵੇਰੇ ਸਾਢੇ ਕੁ ਛੇ ਵਜੇ ਅ ਰੇਲਵੇ ਦੀ ਇਹ ਜਗ੍ਹਾ 'ਚ ਇੱਡਾ ਵੱਡਾ ਸਫੇਦਾ ਹੈ ਜਿਹੜਾ ਬਿਨਾਂ ਹਵਾ ਝੁੱਲੇ ਹੀ, ਮਤਲਬ ਹਰ ਬੰਦਾ ਹੈਰਾਨ ਹੋ ਗਿਆ ਵੀ ਕੀ ਹੋਇਆ, ਵੀ ਇਹ ਇੰਨਾ ਭਾਰੀ ਇਹਦਾ ਟਾਹਣਾ ਸੀ ਜਿਹੜਾ ਵੀ ਇੱਥੇ ਬਿਜਲੀ ਤਾਰਾਂ ਔਰ ਦੂਸਰੀ ਜਿੰਨੀ ਇਹ ਅਗਲਾ ਸਫੇਦੇ ਦੀ ਵਜ੍ਹਾ ਨਾਲ ਰੋਕ ਸੜਕ ਤੋਂ ਬਚਾਅ ਹੋ ਗਿਆ, ਨਹੀਂ ਤੇ ਕੋਈ ਹੋਰ ਵੀ ਜਾਨੀ ਨੁਕਸਾਨ ਹੋ ਸਕਦਾ ਸੀ। ਔਰ ਜਿੱਥੇ ਡਿੱਗਿਆ ਹੈ ਇੱਥੇ ਤਿੰਨ ਚਾਰ ਗੱਡੀਆਂ ਦਾ ਨੁਕਸਾਨ ਹੋਇਆ। ਅਸੀਂ ਤੇ ਪ੍ਰਸ਼ਾਸਨ ਔਰ ਰੇਲਵੇ ਫ- ਵਿਭਾਗ ਨੂੰ ਜਾਂ ਫੋਰੈਸਟ ਡਿਪਾਰਟਮੈਂਟ ਨੂੰ ਕਹਿੰਦੇ ਆ ਵੀ ਇੱਥੇ ਜਿੱਥੇ ਆਬਾਦੀ ਹੈ, ਉੱਥੇ ਜਿਹੜੇ ਵੱਡੇ ਪੇੜ ਹੈ ਉਹਨਾਂ ਨੂੰ ਕਟਵਾ ਕੇ ਛੋਟੇ ਪੇੜ ਲਗਾਉਣ ਦੀ ਕੋਸ਼ਿਸ਼ ਕੀਤੀ ਜਾਏ, ਜਿਹਦੇ ਕਾਰਨ ਇਹ ਹਾਦਸੇ ਨਾ ਵਾਪਰੇ ਜਾਣ।
ਸਵੇਰੇ ਸਾਢੇ ਛੇ ਵਜੇ ਮੈਂ ਇੱਥੋਂ ਡੇਲੀ ਜਿੱਦਾਂ ਰੂਟੀਨ 'ਚ ਸੈਰ ਕਰਨ ਜਾਣ ਡਿਆ ਸੀਗਾ ਤੇ ਉਸ ਟਾਈਮ ਤੇ ਜਦੋਂ ਮੈਂ ਇੱਥੋਂ ਲੰਘ ਰਿਹਾ ਸੀਗਾ ਅਜੇ ਮੈਂ ਡਾਕਟਰ ਦੀ ਬੈਕ ਸਾਈਡ ਤੋਂ, ਤੇ ਮੈਨੂੰ ਬੜੀ ਇੱਕ ਧਮਾਕੇ ਦੀ ਬਹੁਤ ਤੇਜ਼ ਜ਼ੋਰਦਾਰ ਧਮਾਕੇ ਦੀ ਆਵਾਜ਼ ਆਈ। ਜਦੋਂ ਅਸੀਂ ਲਾਗੇ ਆ ਕੇ ਦੇਖਿਆ ਤੇ ਇੱਕ ਬੜਾ ਪੁਰਾਣਾ ਬੂਟਾ ਸੀਗਾ ਜਿਹੜਾ ਜੜ ਤੋਂ ਉਖੜ ਕੇ ਆਪਣੀ ਟਾਹਣੀ ਤੋਂ ਟੁੱਟ ਕੇ ਡਿੱਗਿਆ ਗੱਡੀਆਂ ਦੇ ਉੱਤੇ। ਉੱਤੇ ਤਿੰਨ ਚਾਰ ਗੱਡੀਆਂ ਵੀ ਲੱਗੀ ਦੀਆਂ ਸੀ ਜਿਨ੍ਹਾਂ ਨੂੰ ਕਾਫੀ ਨੁਕਸਾਨ ਹੋਇਆ, ਜਿਹਦੇ ਵਿੱਚ ਕਿ ਇੱਕ ਸਕੂਲ ਦੀ ਵੈਨ ਵੀ ਲੱਗੀ ਦੀ ਸੀਗੀ ਤੇ ਸਕੂਲ ਦੀ ਵੈਨ ਨੇ ਸੱਤ ਵਜੇ ਨਾਲ ਜਾਣਾ ਸੀ ਬੱਚਿਆਂ ਨੂੰ ਲੈਣ ਵਾਸਤੇ, ਤੇ ਉਹ ਮੇਰੇ ਹਿਸਾਬ ਨਾਲ ਸੀ ਪੰਜ ਦਸ ਮਿੰਟ ਡਰਾਈਵਰ ਲੇਟ ਹੋਇਆ। ਜੇਕਰ ਡਰਾਈਵਰ ਟਾਈਮ ਸਿਰ ਆ ਜਾਂਦਾ ਗੱਡੀ ਲੈਣ ਵਾਸਤੇ ਤੇ ਸ਼ਾਇਦ ਪਰਮਾਤਮਾ ਨਾ ਕਰੇ ਕੋਈ ਜਾਨੀ ਨੁਕਸਾਨ ਵੀ ਹੋ ਸਕਦਾ ਸੀਗਾ। ਤੇ ਸਾਡੀ ਪ੍ਰਸ਼ਾਸਨ ਦੇ ਅੱਗੇ ਤੇ ਫੋਰੈਸਟ ਡਿਪਾਰਟਮੈਂਟ ਦੇ ਅੱਗੇ ਇੱਕੋ ਮੰਗ ਹੈਗੀ ਹੈ ਕਿ ਜਿੱਦਾਂ ਪੁਰਾਣੇ ਬੂਟੇ ਹੈਗੇ ਆ, ਉਹਨਾਂ ਦੀ ਟਾਈਮ ਤੇ ਸਮੇਂ-ਸਮੇਂ ਦੇ ਉੱਤੇ ਦੇਖ ਰੇਖ ਕੀਤੀ ਹੈ ਕਿ ਜਿਹੜਾ ਕੋਈ ਪੁਰਾਣਾ ਬੂਟਾ ਉਹਨੂੰ ਆਪੇ ਛੰਡ ਦਿੱਤਾ ਜਾਏ ਜਾਂ ਵੱਢ ਦਿੱਤਾ ਜਾਏ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ। ਪਠਾਨਕੋਟ ਦੇ ਡਲਹੌਜ਼ੀ ਰੋਡ ਤੇ ਇੱਕ ਵੱਡਾ ਹਾਦਸਾ ਵਾਪਰਿਆ। ਦੱਸ ਦਈਏ ਪਠਾਨਕੋਟ ਤੋਂ ਵੱਡੀ ਖਬਰ ਇਸ ਸਮੇਂ ਦੀ ਦੱਸ ਰਹੇ ਹਾਂ, ਅ, ਸ਼ਾਮ ਸਾਢੇ ਛੇ ਵਜੇ ਦੇ ਕਰੀਬ ਇੱਕ ਭਾਰੀ ਦਰਖਤ ਦੀ ਟਾਹਣੀ ਟੁੱਟ ਕੇ ਲਗਭਗ ਚਾਰ ਵਾਹਨਾਂ ਦੇ ਉੱਤੇ ਡਿੱਗੀ ਹੈ ਤੇ ਜਿਸ ਵਿੱਚ ਚਾਰ ਦੇ ਕਰੀਬ ਵਾਹਨ ਨੁਕਸਾਨੇ ਗਏ ਨੇ। ਜਦੋਂ ਇਸ ਸੰਬੰਧੀ ਮੌਕੇ ਤੇ ਮੌਜੂਦ ਲੋਕਾਂ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਦੱਸਿਆ ਕਿ ਅ, ਸ਼ਾਮ ਨੂੰ ਜਿਹੜਾ ਹੈ ਸਾਢੇ ਛੇ ਵਜੇ ਦੇ ਕਰੀਬ ਇਹ ਧਮਾਕੇ ਵਰਗੀ ਆਵਾਜ਼ ਜਿਹੜੀ ਹੈ ਸੁਣਾਈ ਦਿੱਤੀ ਤੇ ਜਿਸ ਤੋਂ ਬਾਅਦ ਜਦੋਂ ਆ ਕੇ ਦੇਖਿਆ ਤਾਂ ਅ, ਚਿੱਟੇ ਪਪੂਲਰ ਦੀ ਇੱਕ ਭਾਰੀ ਟਾਹਣੀ ਦਰਖਤ ਹੇਠਾਂ ਜਿਹੜੀ ਹੈ ਉਹ ਖੜੇ ਵਾਹਨਾਂ ਤੇ ਡਿੱਗ ਪਈ ਹੈ ਤੇ ਭਾਰੀ ਨੁਕਸਾਨ ਹੋ ਗਿਆ ਹੈ। ਉਹਨਾਂ ਦੱਸਿਆ ਕਿ ਸਕੂਲ ਬੱਸ ਡਰਾਈਵਰ ਜੋ ਗੱਡੀ ਅ, ਸਟਾਰਟ ਕਰਨ ਹੀ ਵਾਲਾ ਸੀ, ਕੁਝ ਦੇਰ ਦੇ ਲਈ ਬਾਹਰ ਰੁਕ ਗਿਆ ਸੀ ਅਤੇ ਦਰਖਤ ਜਿਹੜਾ ਹੈ ਉਹ ਡਿੱਗ ਗਿਆ, ਨਹੀਂ ਤਾਂ ਜਾਨੀ ਨੁਕਸਾਨ ਹੋ ਸਕਦਾ ਸੀ। ਤਾਂ ਉਹਨਾਂ ਨੇ ਪ੍ਰਸ਼ਾਸਨ ਤੋਂ ਮੰਗ ਕੀਤੀ ਹੈ ਕਿ ਰਿਹਾਇਸ਼ੀ ਇਲਾਕਿਆਂ ਵਿੱਚ ਅ, ਵੱਡੇ ਪੁਰਾਣੇ ਦਰਖਤਾਂ ਨੂੰ ਜਿਹੜਾ ਸਮੇਂ-ਸਮੇਂ ਤੇ ਕੱਟਿਆ ਜਾਵੇ ਤੇ ਅ, ਛਾਂਟਿਆ ਜਾਵੇ ਤਾਂ ਕਿ ਕਿਸੇ ਨੂੰ ਵੀ ਕੋਈ ਵੀ ਜਾਨੀ ਨੁਕਸਾਨ ਨਾ ਪਹੁੰਚ ਸਕੇ। ਤੇ ਇੱਕ ਵਾਰ ਤਸਵੀਰਾਂ ਦੇਖ ਲੈਂਦੇ ਹਾਂ ਕਿਸ ਤਰ੍ਹਾਂ ਦੇ ਨਾਲ ਇਹ ਹਾਦਸਾ ਜਿਹੜਾ ਹੈ ਉਹ ਵਾਪਰਿਆ ਹੈ ਤੇ ਮੌਕੇ ਤੇ ਮੌਜੂਦ ਲੋਕਾਂ ਨੇ ਕੀ ਜਾਣਕਾਰੀ ਸਾਂਝੀ ਕੀਤੀ ਹੈ, ਆਓ ਦੇਖ ਲੈਂਦੇ ਹਾਂ।
ਸਰ, ਇਹ ਸਵੇਰੇ ਕੋਈ ਸਾਢੇ ਕੁ ਛੇ ਵਜੇ ਦੀ ਗੱਲ ਆ ਜੀ, ਉਸ ਵੇਲੇ ਵਾਪਰਿਆ ਤੇ ਨੁਕਸਾਨ ਵੀ ਕਾਫੀ ਹੋ ਗਿਆ ਗੱਡੀਆਂ ਦਾ। ਤੇ ਇਹ ਹੈ ਕਿ ਪ੍ਰਸ਼ਾਸਨ ਨੂੰ ਵੀ ਚਾਹੀਦਾ ਕਿ ਇਹ ਬੂਟਿਆਂ ਦੀ ਦੇਖ ਰੇਖ ਕਰਨ, ਕਾਫੀ ਹੋ ਗਏ ਦੇ ਆ, ਖਰਾਬ ਹੋ ਗਏ ਦੇ ਆ, ਬੂਟੇ ਵੱਢ ਦੇਣੇ ਚਾਹੀਦੇ ਹੈਗੇ ਆ। ਤੇ ਜਾਨੀ ਨੁਕਸਾਨ ਤੇ ਨਹੀਂ ਹੋਇਆ, ਪਰ ਫਿਰ ਵੀ ਗੱਡੀਆਂ ਦਾ ਕਾਫੀ ਨੁਕਸਾਨ ਹੋ ਗਿਆ। ਤੁਸੀਂ ਦੇਖ ਸਕਦੇ ਹੋ ਬਿਜਲੀ ਦੀਆਂ ਤਾਰਾਂ ਵੀ ਟੁੱਟ ਗਈਆਂ ਸਾਰੀਆਂ। ਅ, ਸਰ, ਕੋਈ ਹਵਾ ਵੀ ਨਹੀਂ ਇੰਨੀ ਚੱਲੀ ਤੇ ਬੱਸ ਗੱਡੀਆਂ ਲੱਗੀਆਂ ਤੇ ਉਹ ਸ਼ੁਕਰ ਕਰੋ ਡਰਾਈਵਰ ਦਾ ਵੀ ਥੋੜ੍ਹਾ ਜਿਹਾ ਬਚਾਅ ਹੋ ਗਿਆ, ਗੇਟ ਤੇ ਸੀਗਾ ਤੇ ਗੱਡੀ 'ਚ ਨਹੀਂ ਬੈਠਾ ਹਜੇ, ਤੇ ਨਾਲ ਹੀ ਬੂਟਾ ਡਿੱਗ ਗਿਆ ਯਕਦਮ ਹੀ।
ਇਹ ਸਵੇਰੇ ਸਾਢੇ ਕੁ ਛੇ ਵਜੇ ਅ ਰੇਲਵੇ ਦੀ ਇਹ ਜਗ੍ਹਾ 'ਚ ਏਡਾ ਵੱਡਾ ਸਫੇਦਾ ਹੈ ਜਿਹੜਾ ਬਿਨਾਂ ਹਵਾ ਝੁੱਲੇ ਹੀ, ਮਤਲਬ ਹਰ ਬੰਦਾ ਹੈਰਾਨ ਹੋ ਗਿਆ ਵੀ ਕੀ ਹੋਇਆ, ਵੀ ਇਹ ਇੰਨਾ ਭਾਰੀ ਇਹਦਾ ਟਾਹਣਾ ਸੀ ਜਿਹੜਾ ਵੀ ਇੱਥੇ ਬਿਜਲੀ ਦੀ ਤਾਰਾਂ ਔਰ ਦੂਸਰੀ ਜਿੰਨੀ ਇਹ ਅਗਲਾ ਸਫੇਦੇ ਦੀ ਵਜ੍ਹਾ ਨਾਲ ਰੋਕ ਸੜਕ ਤੋਂ ਬਚਾਅ ਹੋ ਗਿਆ, ਨਹੀਂ ਤੇ ਕੋਈ ਹੋਰ ਵੀ ਜਾਨੀ ਨੁਕਸਾਨ ਹੋ ਸਕਦਾ ਸੀ। ਔਰ ਜਿੱਥੇ ਡਿੱਗਿਆ ਹੈ, ਇੱਥੇ ਤਿੰਨ ਚਾਰ ਗੱਡੀਆਂ ਦਾ ਨੁਕਸਾਨ ਹੋਇਆ। ਅਸੀਂ ਤੇ ਪ੍ਰਸ਼ਾਸਨ ਔਰ ਰੇਲਵੇ ਫ- ਵਿਭਾਗ ਨੂੰ ਜਾਂ ਫੋਰੈਸਟ ਡਿਪਾਰਟਮੈਂਟ ਨੂੰ ਕਹਿੰਦੇ ਆ ਵੀ ਇੱਥੇ ਜਿੱਥੇ ਆਬਾਦੀ ਹੈ, ਉੱਥੇ ਜਿਹੜੇ ਵੱਡੇ ਪੇੜ ਹੈ ਉਹਨਾਂ ਨੂੰ ਕਟਵਾ ਕੇ ਛੋਟੇ ਪੇੜ ਲਗਾਉਣ ਦੀ ਕੋਸ਼ਿਸ਼ ਕੀਤੀ ਜਾਏ, ਜਿਹਦੇ ਕਾਰਨ ਇਹ ਹਾਦਸੇ ਨਾ ਵਾਪਰੇ ਜਾਣ।
ਸਵੇਰੇ ਸਾਢੇ ਛੇ ਵਜੇ ਮੈਂ ਇੱਥੋਂ ਡੇਲੀ ਜਿੱਦਾਂ ਰੂਟੀਨ 'ਚ ਸੈਰ ਕਰਨ ਜਾਣ ਡਿਆ ਸੀਗਾ ਤੇ ਉਸ ਟਾਈਮ ਤੇ ਜਦੋਂ ਮੈਂ ਇੱਥੋਂ ਲੰਘ ਰਿਹਾ ਸੀਗਾ ਅਜੇ ਮੈਂ ਡਾਕਟਰ ਦੀ ਬੈਕ ਸਾਈਡ ਤੋਂ, ਤੇ ਮੈਨੂੰ ਬੜੀ ਇੱਕ ਧਮਾਕੇ ਦੀ ਬਹੁਤ ਤੇਜ਼ ਜ਼ੋਰਦਾਰ ਧਮਾਕੇ ਦੀ ਆਵਾਜ਼ ਆਈ। ਜਦੋਂ ਅਸੀਂ ਲਾਗੇ ਆ ਕੇ ਦੇਖਿਆ ਤੇ ਇੱਕ ਬੜਾ ਪੁਰਾਣਾ ਬੂਟਾ ਸੀਗਾ ਜਿਹੜਾ ਜੜ ਤੋਂ ਉਖੜ ਕੇ ਆਪਣੀ ਟਾਹਣੀ ਤੋਂ ਟੁੱਟ ਕੇ ਡਿੱਗਿਆ ਗੱਡੀਆਂ ਦੇ ਉੱਤੇ। ਉੱਤੇ ਤਿੰਨ ਚਾਰ ਗੱਡੀਆਂ ਵੀ ਲੱਗੀ ਦੀਆਂ ਸੀ ਜਿਨ੍ਹਾਂ ਨੂੰ ਕਾਫੀ ਨੁਕਸਾਨ ਹੋਇਆ, ਜਿਹਦੇ ਵਿੱਚ ਕਿ ਇੱਕ ਸਕੂਲ ਦੀ ਵੈਨ ਵੀ ਲੱਗੀ ਦੀ ਸੀਗੀ ਤੇ ਸਕੂਲ ਦੀ ਵੈਨ ਨੇ ਸੱਤ ਵਜੇ ਨਾਲ ਜਾਣਾ ਸੀ ਬੱਚਿਆਂ ਨੂੰ ਲੈਣ ਵਾਸਤੇ, ਤੇ ਉਹ ਮੇਰੇ ਹਿਸਾਬ ਨਾਲ ਸੀ ਪੰਜ ਦਸ ਮਿੰਟ ਡਰਾਈਵਰ ਲੇਟ ਹੋਇਆ। ਜੇਕਰ ਡਰਾਈਵਰ ਟਾਈਮ ਸਿਰ ਆ ਜਾਂਦਾ ਗੱਡੀ ਲੈਣ ਵਾਸਤੇ ਤੇ ਸ਼ਾਇਦ ਪਰਮਾਤਮਾ ਨਾ ਕਰੇ ਕੋਈ ਜਾਨੀ ਨੁਕਸਾਨ ਵੀ ਹੋ ਸਕਦਾ ਸੀਗਾ। ਤੇ ਸਾਡੀ ਪ੍ਰਸ਼ਾਸਨ ਦੇ ਅੱਗੇ ਤੇ ਫੋਰੈਸਟ ਡਿਪਾਰਟਮੈਂਟ ਦੇ ਅੱਗੇ ਇੱਕੋ ਮੰਗ ਹੈਗੀ ਹੈ ਕਿ ਜਿੱਦਾਂ ਪੁਰਾਣੇ ਬੂਟੇ ਹੈਗੇ ਆ, ਉਹਨਾਂ ਦੀ ਟਾਈਮ ਤੇ ਸਮੇਂ-ਸਮੇਂ ਦੇ ਉੱਤੇ ਦੇਖ ਰੇਖ ਕੀਤੀ ਹੈ ਕਿ ਜਿਹੜਾ ਕੋਈ ਪੁਰਾਣਾ ਬੂਟਾ ਉਹਨੂੰ ਆਪੇ ਛੰਡ ਦਿੱਤਾ ਜਾਏ ਜਾਂ ਵੱਢ ਦਿੱਤਾ ਜਾਏ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ। ਪਠਾਨਕੋਟ ਦੇ ਡਲਹੌਜ਼ੀ ਰੋਡ ਤੇ ਇੱਕ ਵੱਡਾ ਹਾਦਸਾ ਵਾਪਰਿਆ। ਦੱਸਦੇ ਹੀ ਪਠਾਨਕੋਟ ਤੋਂ ਵੱਡੀ ਖਬਰ ਇਸ ਸਮੇਂ ਦੀ ਦੱਸ ਰਹੇ ਹਾਂ। ਅ, ਸ਼ਾਮ ਸਾਢੇ ਛੇ ਵਜੇ ਦੇ ਕਰੀਬ ਇੱਕ ਭਾਰੀ ਦਰਖਤ ਦੀ ਟਾਹਣੀ ਟੁੱਟ ਕੇ ਲਗਭਗ ਚਾਰ ਵਾਹਨਾਂ ਦੇ ਉੱਤੇ ਡਿੱਗੀ ਹੈ ਤੇ ਜਿਸ ਵਿੱਚ ਚਾਰ ਦੇ ਕਰੀਬ ਵਾਹਨ ਨੁਕਸਾਨੇ ਗਏ ਨੇ। ਜਦੋਂ ਇਸ ਸੰਬੰਧੀ ਮੌਕੇ ਤੇ ਮੌਜੂਦ ਲੋਕਾਂ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਦੱਸਿਆ ਕਿ ਅ, ਸ਼ਾਮ ਨੂੰ ਜਿਹੜਾ ਹੈ ਸਾਢੇ ਛੇ ਵਜੇ ਦੇ ਕਰੀਬ ਇਹ ਧਮਾਕੇ ਵਰਗੀ ਆਵਾਜ਼ ਜਿਹੜੀ ਹੈ ਸੁਣਾਈ ਦਿੱਤੀ ਤੇ ਜਿਸ ਤੋਂ ਬਾਅਦ ਜਦੋਂ ਆ ਕੇ ਦੇਖਿਆ ਤਾਂ ਅ, ਚਿੱਟੇ ਪਪੂਲਰ ਦੀ ਇੱਕ ਭਾਰੀ ਟਾਹਣੀ ਦਰਖਤ ਹੇਠਾਂ ਜਿਹੜੀ ਹੈ ਉਹ ਖੜੇ ਵਾਹਨਾਂ ਤੇ ਡਿੱਗ ਪਈ ਹੈ ਤੇ ਭਾਰੀ ਨੁਕਸਾਨ ਹੋ ਗਿਆ ਹੈ। ਉਹਨਾਂ ਦੱਸਿਆ ਕਿ ਸਕੂਲ ਬੱਸ ਡਰਾਈਵਰ ਜੋ ਗੱਡੀ ਅ, ਸਟਾਰਟ ਕਰਨ ਹੀ ਵਾਲਾ ਸੀ, ਕੁਝ ਦੇਰ ਦੇ ਲਈ ਬਾਹਰ ਰੁਕ ਗਿਆ ਸੀ ਅਤੇ ਦਰਖਤ ਜਿਹੜਾ ਹੈ ਉਹ ਡਿੱਗ ਗਿਆ, ਨਹੀਂ ਤਾਂ ਜਾਨੀ ਨੁਕਸਾਨ ਹੋ ਸਕਦਾ ਸੀ। ਤਾਂ ਉਹਨਾਂ ਨੇ ਪ੍ਰਸ਼ਾਸਨ ਤੋਂ ਮੰਗ ਕੀਤੀ ਹੈ ਕਿ ਰਿਹਾਇਸ਼ੀ ਇਲਾਕਿਆਂ ਵਿੱਚ ਅ, ਵੱਡੇ ਪੁਰਾਣੇ ਦਰਖਤਾਂ ਨੂੰ ਜਿਹੜਾ ਸਮੇਂ-ਸਮੇਂ ਤੇ ਕੱਟਿਆ ਜਾਵੇ ਤੇ ਅ, ਛਾਂਟਿਆ ਜਾਵੇ ਤਾਂ ਕਿ ਕਿਸੇ ਨੂੰ ਵੀ ਕੋਈ ਵੀ ਜਾਨੀ ਨੁਕਸਾਨ ਨਾ ਪਹੁੰਚ ਸਕੇ। ਤੇ ਇੱਕ ਵਾਰ ਤਸਵੀਰਾਂ ਦੇਖ ਲੈਂਦੇ ਹਾਂ ਕਿਸ ਤਰ੍ਹਾਂ ਦੇ ਨਾਲ ਇਹ ਹਾਦਸਾ ਜਿਹੜਾ ਹੈ ਉਹ ਵਾਪਰਿਆ ਹੈ ਤੇ ਮੌਕੇ ਤੇ ਮੌਜੂਦ ਲੋਕਾਂ ਨੇ ਕੀ ਜਾਣਕਾਰੀ ਸਾਂਝੀ ਕੀਤੀ ਹੈ, ਆਓ ਦੇਖ ਲੈਂਦੇ ਹਾਂ।
ਸਰ ਇਹ ਸਵੇਰੇ ਕੋਈ ਸਾਢੇ ਕੁ ਛੇ ਵਜੇ ਦੀ ਗੱਲ ਆ ਜੀ, ਉਸ ਵੇਲੇ ਵਾਪਰਿਆ ਤੇ ਨੁਕਸਾਨ ਵੀ ਕਾਫੀ ਹੋ ਗਿਆ ਗੱਡੀਆਂ ਦਾ। ਤੇ ਇਹ ਹੈ ਕਿ ਪ੍ਰਸ਼ਾਸਨ ਨੂੰ ਵੀ ਚਾਹੀਦਾ ਕਿ ਇਹ ਬੂਟਿਆਂ ਦੀ ਦੇਖ ਰੇਖ ਕਰਨ, ਕਾਫੀ ਹੋ ਗਏ ਦੇ ਆ, ਖਰਾਬ ਹੋ ਗਏ ਦੇ ਆ, ਬੂਟੇ ਵੱਢ ਦੇਣੇ ਚਾਹੀਦੇ ਹੈਗੇ ਆ। ਤੇ ਜਾਨੀ ਨੁਕਸਾਨ ਤੇ ਨਹੀਂ ਹੋਇਆ, ਪਰ ਫਿਰ ਵੀ ਗੱਡੀਆਂ ਦਾ ਕਾਫੀ ਨੁਕਸਾਨ ਹੋ ਗਿਆ। ਤੁਸੀਂ ਦੇਖ ਸਕਦੇ ਹੋ ਬਿਜਲੀ ਦੀਆਂ ਤਾਰਾਂ ਵੀ ਟੁੱਟ ਗਈਆਂ ਸਾਰੀਆਂ। ਅ, ਸਰ ਕੋਈ ਹਵਾ ਵੀ ਨਹੀਂ ਇੰਨੀ ਚੱਲੀ ਤੇ ਬੱਸ ਗੱਡੀਆਂ ਲੱਗੀਆਂ ਤੇ ਉਹ ਸ਼ੁਕਰ ਕਰੋ ਡਰਾਈਵਰ ਦਾ ਵੀ ਥੋੜ੍ਹਾ ਜਿਹਾ ਬਚਾਅ ਹੋ ਗਿਆ, ਗੇਟ ਤੇ ਸੀਗਾ ਤੇ ਗੱਡੀ 'ਚ ਨਹੀਂ ਬੈਠਾ ਹਜੇ, ਤੇ ਨਾਲ ਹੀ ਬੂਟਾ ਡਿੱਗ ਗਿਆ ਯਕਦਮ ਹੀ।
ਇਹ ਸਵੇਰੇ ਸਾਢੇ ਕੁ ਛੇ ਵਜੇ ਅ ਰੇਲਵੇ ਦੀ ਇਹ ਜਗ੍ਹਾ 'ਚ ਇੱਡਾ ਵੱਡਾ ਸਫੇਦਾ ਹੈ ਜਿਹੜਾ ਬਿਨਾਂ ਹਵਾ ਝੁੱਲੇ ਹੀ, ਮਤਲਬ ਹਰ ਬੰਦਾ ਹੈਰਾਨ ਹੋ ਗਿਆ ਵੀ ਕੀ ਹੋਇਆ, ਵੀ ਇਹ ਇੰਨਾ ਭਾਰੀ ਇਹਦਾ ਟਾਹਣਾ ਸੀ ਜਿਹੜਾ ਵੀ ਇੱਥੇ ਬਿਜਲੀ ਤਾਰਾਂ ਔਰ ਦੂਸਰੀ ਜਿੰਨੀ ਇਹ ਅਗਲਾ ਸਫੇਦੇ ਦੀ ਵਜ੍ਹਾ ਨਾਲ ਰੋਕ ਸੜਕ ਤੋਂ ਬਚਾਅ ਹੋ ਗਿਆ, ਨਹੀਂ ਤੇ ਕੋਈ ਹੋਰ ਵੀ ਜਾਨੀ ਨੁਕਸਾਨ ਹੋ ਸਕਦਾ ਸੀ। ਔਰ ਜਿੱਥੇ ਡਿੱਗਿਆ ਹੈ ਇੱਥੇ ਤਿੰਨ ਚਾਰ ਗੱਡੀਆਂ ਦਾ ਨੁਕਸਾਨ ਹੋਇਆ। ਅਸੀਂ ਤੇ ਪ੍ਰਸ਼ਾਸਨ ਔਰ ਰੇਲਵੇ ਫ- ਵਿਭਾਗ ਨੂੰ ਜਾਂ ਫੋਰੈਸਟ ਡਿਪਾਰਟਮੈਂਟ ਨੂੰ ਕਹਿੰਦੇ ਆ ਵੀ ਇੱਥੇ ਜਿੱਥੇ ਆਬਾਦੀ ਹੈ ਉੱਥੇ ਜਿਹੜੇ ਵੱਡੇ ਪੇੜ ਹੈ ਉਹਨਾਂ ਨੂੰ ਕਟਵਾ ਕੇ ਛੋਟੇ ਪੇੜ ਲਗਾਉਣ ਦੀ ਕੋਸ਼ਿਸ਼ ਕੀਤੀ ਜਾਏ, ਜਿਹਦੇ ਕਾਰਨ ਇਹ ਹਾਦਸੇ ਨਾ ਵਾਪਰੇ ਜਾਣ।
ਸਵੇਰੇ ਸਾਢੇ ਛੇ ਵਜੇ ਮੈਂ ਇੱਥੋਂ ਡੇਲੀ ਜਿੱਦਾਂ ਰੂਟੀਨ 'ਚ ਸੈਰ ਕਰਨ ਜਾਣ ਡਿਆ ਸੀਗਾ ਤੇ ਉਸ ਟਾਈਮ ਤੇ ਜਦੋਂ ਮੈਂ ਇੱਥੋਂ ਲੰਘ ਰਿਹਾ ਸੀਗਾ ਅਜੇ ਮੈਂ ਡਾਕਟਰ ਦੀ ਬੈਕ ਸਾਈਡ ਤੋਂ, ਤੇ ਮੈਨੂੰ ਬੜੀ ਇੱਕ ਧਮਾਕੇ ਦੀ ਬਹੁਤ ਤੇਜ਼ ਜ਼ੋਰਦਾਰ ਧਮਾਕੇ ਦੀ ਆਵਾਜ਼ ਆਈ। ਜਦੋਂ ਅਸੀਂ ਲਾਗੇ ਆ ਕੇ ਦੇਖਿਆ ਤੇ ਇੱਕ ਬੜਾ ਪੁਰਾਣਾ ਬੂਟਾ ਸੀਗਾ ਜਿਹੜਾ ਜੜ ਤੋਂ ਉਖੜ ਕੇ ਆਪਣੀ ਟਾਹਣੀ ਤੋਂ ਟੁੱਟ ਕੇ ਡਿੱਗਿਆ ਗੱਡੀਆਂ ਦੇ ਉੱਤੇ। ਉੱਤੇ ਤਿੰਨ ਚਾਰ ਗੱਡੀਆਂ ਵੀ ਲੱਗੀ ਦੀਆਂ ਸੀ ਜਿਨ੍ਹਾਂ ਨੂੰ ਕਾਫੀ ਨੁਕਸਾਨ ਹੋਇਆ, ਜਿਹਦੇ ਵਿੱਚ ਕਿ ਇੱਕ ਸਕੂਲ ਦੀ ਵੈਨ ਵੀ ਲੱਗੀ ਦੀ ਸੀਗੀ ਤੇ ਸਕੂਲ ਦੀ ਵੈਨ ਨੇ ਸੱਤ ਵਜੇ ਨਾਲ ਜਾਣਾ ਸੀ ਬੱਚਿਆਂ ਨੂੰ ਲੈਣ ਵਾਸਤੇ, ਤੇ ਉਹ ਮੇਰੇ ਹਿਸਾਬ ਨਾਲ ਸੀ ਪੰਜ ਦਸ ਮਿੰਟ ਡਰਾਈਵਰ ਲੇਟ ਹੋਇਆ। ਜੇਕਰ ਡਰਾਈਵਰ ਟਾਈਮ ਸਿਰ ਆ ਜਾਂਦਾ ਗੱਡੀ ਲੈਣ ਵਾਸਤੇ ਤੇ ਸ਼ਾਇਦ ਪਰਮਾਤਮਾ ਨਾ ਕਰੇ ਕੋਈ ਜਾਨੀ ਨੁਕਸਾਨ ਵੀ ਹੋ ਸਕਦਾ ਸੀਗਾ। ਤੇ ਸਾਡੀ ਪ੍ਰਸ਼ਾਸਨ ਦੇ ਅੱਗੇ ਤੇ ਫੋਰੈਸਟ ਡਿਪਾਰਟਮੈਂਟ ਦੇ ਅੱਗੇ ਇੱਕੋ ਮੰਗ ਹੈਗੀ ਹੈ ਕਿ ਜਿੱਦਾਂ ਪੁਰਾਣੇ ਬੂਟੇ ਹੈਗੇ ਆ, ਉਹਨਾਂ ਦੀ ਟਾਈਮ ਤੇ ਸਮੇਂ-ਸਮੇਂ ਦੇ ਉੱਤੇ ਦੇਖ ਰੇਖ ਕੀਤੀ ਹੈ ਕਿ ਜਿਹੜਾ ਕੋਈ ਪੁਰਾਣਾ ਬੂਟਾ ਉਹਨੂੰ ਆਪੇ ਛੰਡ ਦਿੱਤਾ ਜਾਏ ਜਾਂ ਵੱਢ ਦਿੱਤਾ ਜਾਏ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ। ਪਠਾਨਕੋਟ ਦੇ ਡਲਹੌਜ਼ੀ ਰੋਡ ਤੇ ਇੱਕ ਵੱਡਾ ਹਾਦਸਾ ਵਾਪਰਿਆ। ਦੱਸ ਦਈਏ ਪਠਾਨਕੋਟ ਤੋਂ ਵੱਡੀ ਖਬਰ ਇਸ ਸਮੇਂ ਦੀ ਦੱਸ ਰਹੇ ਹਾਂ। ਅ, ਸ਼ਾਮ ਸਾਢੇ ਛੇ ਵਜੇ ਦੇ ਕਰੀਬ ਇੱਕ ਭਾਰੀ ਦਰਖਤ ਦੀ ਟਾਹਣੀ ਟੁੱਟ ਕੇ ਲਗਭਗ ਚਾਰ ਵਾਹਨਾਂ ਦੇ ਉੱਤੇ ਡਿੱਗੀ ਹੈ ਤੇ ਜਿਸ ਵਿੱਚ ਚਾਰ ਦੇ ਕਰੀਬ ਵਾਹਨ ਨੁਕਸਾਨੇ ਗਏ ਨੇ। ਜਦੋਂ ਇਸ ਸੰਬੰਧੀ ਮੌਕੇ ਤੇ ਮੌਜੂਦ ਲੋਕਾਂ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਦੱਸਿਆ ਕਿ ਅ, ਸ਼ਾਮ ਨੂੰ ਜਿਹੜਾ ਹੈ ਸਾਢੇ ਛੇ ਵਜੇ ਦੇ ਕਰੀਬ ਇਹ ਧਮਾਕੇ ਵਰਗੀ ਆਵਾਜ਼ ਜਿਹੜੀ ਹੈ ਸੁਣਾਈ ਦਿੱਤੀ ਤੇ ਜਿਸ ਤੋਂ ਬਾਅਦ ਜਦੋਂ ਆ ਕੇ ਦੇਖਿਆ ਤਾਂ ਅ, ਚਿੱਟੇ ਪਪੂਲਰ ਦੀ ਇੱਕ ਭਾਰੀ ਟਾਹਣੀ ਦਰਖਤ ਹੇਠਾਂ ਜਿਹੜੀ ਹੈ ਉਹ ਖੜੇ ਵਾਹਨਾਂ ਤੇ ਡਿੱਗ ਪਈ ਹੈ ਤੇ ਭਾਰੀ ਨੁਕਸਾਨ ਹੋ ਗਿਆ ਹੈ। ਉਹਨਾਂ ਦੱਸਿਆ ਕਿ ਸਕੂਲ ਬੱਸ ਡਰਾਈਵਰ ਜੋ ਗੱਡੀ ਅ, ਸਟਾਰਟ ਕਰਨ ਹੀ ਵਾਲਾ ਸੀ, ਕੁਝ ਦੇਰ ਦੇ ਲਈ ਬਾਹਰ ਰੁਕ ਗਿਆ ਸੀ ਅਤੇ ਦਰਖਤ ਜਿਹੜਾ ਹੈ ਉਹ ਡਿੱਗ ਗਿਆ, ਨਹੀਂ ਤਾਂ ਜਾਨੀ ਨੁਕਸਾਨ ਹੋ ਸਕਦਾ ਸੀ। ਤੇ ਉਹਨਾਂ ਨੇ ਪ੍ਰਸ਼ਾਸਨ ਤੋਂ ਮੰਗ ਕੀਤੀ ਹੈ ਕਿ ਰਿਹਾਇਸ਼ੀ ਇਲਾਕਿਆਂ ਵਿੱਚ ਅ, ਵੱਡੇ ਪੁਰਾਣੇ ਦਰਖਤਾਂ ਨੂੰ ਜਿਹੜਾ ਹੈ ਸਮੇਂ-ਸਮੇਂ ਤੇ ਕੱਟਿਆ ਜਾਵੇ ਤੇ ਅ, ਛਾਂਟਿਆ ਜਾਵੇ ਤਾਂ ਕਿ ਕਿਸੇ ਨੂੰ ਵੀ ਕੋਈ ਵੀ ਜਾਨੀ ਨੁਕਸਾਨ ਨਾ ਪਹੁੰਚ ਸਕੇ। ਤੇ ਇੱਕ ਵਾਰ ਤਸਵੀਰਾਂ ਦੇਖ ਲੈਂਦੇ ਹਾਂ ਕਿਸ ਤਰ੍ਹਾਂ ਦੇ ਨਾਲ ਇਹ ਹਾਦਸਾ ਜਿਹੜਾ ਹੈ ਉਹ ਵਾਪਰਿਆ ਹੈ ਤੇ ਮੌਕੇ ਤੇ ਮੌਜੂਦ ਲੋਕਾਂ ਨੇ ਕੀ ਜਾਣਕਾਰੀ ਸਾਂਝੀ ਕੀਤੀ ਹੈ, ਆਓ ਦੇਖ ਲੈਂਦੇ ਹਾਂ।
ਸਰ ਇਹ ਸਵੇਰੇ ਕੋਈ ਸਾਢੇ ਕੁ ਛੇ ਵਜੇ ਦੀ ਗੱਲ ਆ ਜੀ, ਉਸ ਵੇਲੇ ਵਾਪਰਿਆ ਤੇ ਨੁਕਸਾਨ ਵੀ ਕਾਫੀ ਹੋ ਗਿਆ ਗੱਡੀਆਂ ਦਾ। ਤੇ ਇਹ ਹੈ ਕਿ ਪ੍ਰਸ਼ਾਸਨ ਨੂੰ ਵੀ ਚਾਹੀਦਾ ਕਿ ਇਹ ਬੂਟਿਆਂ ਦੀ ਦੇਖ ਰੇਖ ਕਰਨ, ਕਾਫੀ ਹੋ ਗਏ ਦੇ ਆ, ਖਰਾਬ ਹੋ ਗਏ ਦੇ ਆ, ਬੂਟੇ ਵੱਢ ਦੇਣੇ ਚਾਹੀਦੇ ਹੈਗੇ ਆ। ਤੇ ਜਾਨੀ ਨੁਕਸਾਨ ਤੇ ਨਹੀਂ ਹੋਇਆ, ਪਰ ਫਿਰ ਵੀ ਗੱਡੀਆਂ ਦਾ ਕਾਫੀ ਨੁਕਸਾਨ ਹੋ ਗਿਆ। ਤੁਸੀਂ ਦੇਖ ਸਕਦੇ ਹੋ ਬਿਜਲੀ ਦੀਆਂ ਤਾਰਾਂ ਵੀ ਟੁੱਟ ਗਈਆਂ ਸਾਰੀਆਂ। ਅ, ਸਰ ਕੋਈ ਹਵਾ ਵੀ ਨਹੀਂ ਇੰਨੀ ਚੱਲੀ ਤੇ ਬੱਸ ਗੱਡੀਆਂ ਲੱਗੀਆਂ ਤੇ ਉਹ ਸ਼ੁਕਰ ਕਰੋ ਡਰਾਈਵਰ ਦਾ ਵੀ ਥੋੜ੍ਹਾ ਜਿਹਾ ਬਚਾਅ ਹੋ ਗਿਆ, ਗੇਟ ਤੇ ਸੀਗਾ ਤੇ ਗੱਡੀ 'ਚ ਨਹੀਂ ਬੈਠਾ ਹਜੇ, ਤੇ ਨਾਲ ਹੀ ਬੂਟਾ ਡਿੱਗ ਗਿਆ ਯਕਦਮ ਹੀ।
ਇਹ ਸਵੇਰੇ ਸਾਢੇ ਛੇ ਵਜੇ ਅ ਰੇਲਵੇ ਦੀ ਇਹ ਜਗ੍ਹਾ 'ਚ ਇੱਡਾ ਵੱਡਾ ਸਫੇਦਾ ਹੈ ਜਿਹੜਾ ਬਿਨਾਂ ਹਵਾ ਝੁੱਲੇ ਹੀ, ਮਤਲਬ ਹਰ ਬੰਦਾ ਹੈਰਾਨ ਹੋ ਗਿਆ ਵੀ ਕੀ ਹੋਇਆ, ਵੀ ਇਹ ਇੰਨਾ ਭਾਰੀ ਇਹਦਾ ਟਾਹਣਾ ਸੀ ਜਿਹੜਾ ਵੀ ਇੱਥੇ ਬਿਜਲੀ ਤਾਰਾਂ ਔਰ ਦੂਸਰੀ ਜਿੰਨੀ ਇਹ ਅਗਲਾ ਸਫੇਦੇ ਦੀ ਵਜ੍ਹਾ ਨਾਲ ਰੋਕ ਸੜਕ ਤੋਂ ਬਚਾਅ ਹੋ ਗਿਆ, ਨਹੀਂ ਤੇ ਕੋਈ ਹੋਰ ਵੀ ਜਾਨੀ ਨੁਕਸਾਨ ਹੋ ਸਕਦਾ ਸੀ। ਔਰ ਜਿੱਥੇ ਡਿੱਗਿਆ ਹੈ ਇੱਥੇ ਤਿੰਨ ਚਾਰ ਗੱਡੀਆਂ ਦਾ ਨੁਕਸਾਨ ਹੋਇਆ। ਅਸੀਂ ਤੇ ਪ੍ਰਸ਼ਾਸਨ ਔਰ ਰੇਲਵੇ ਫ- ਵਿਭਾਗ ਨੂੰ ਜਾਂ ਫੋਰੈਸਟ ਡਿਪਾਰਟਮੈਂਟ ਨੂੰ ਕਹਿੰਦੇ ਆ ਵੀ ਇੱਥੇ ਜਿੱਥੇ ਆਬਾਦੀ ਹੈ ਉੱਥੇ ਜਿਹੜੇ ਵੱਡੇ ਪੇੜ ਹੈ ਉਹਨਾਂ ਨੂੰ ਕਟਵਾ ਕੇ ਛੋਟੇ ਪੇੜ ਲਗਾਉਣ ਦੀ ਕੋਸ਼ਿਸ਼ ਕੀਤੀ ਜਾਏ, ਜਿਹਦੇ ਕਾਰਨ ਇਹ ਹਾਦਸੇ ਨਾ ਵਾਪਰੇ ਜਾਣ।
ਸਵੇਰੇ ਸਾਢੇ ਛੇ ਵਜੇ ਮੈਂ ਇੱਥੋਂ ਡੇਲੀ ਜਿੱਦਾਂ ਰੂਟੀਨ 'ਚ ਸੈਰ ਕਰਨ ਜਾਣ ਡਿਆ ਸੀਗਾ ਤੇ ਉਸ ਟਾਈਮ ਤੇ ਜਦੋਂ ਮੈਂ ਇੱਥੋਂ ਲੰਘ ਰਿਹਾ ਸੀਗਾ ਅਜੇ ਮੈਂ ਡਾਕਟਰ ਦੀ ਬੈਕ ਸਾਈਡ ਤੋਂ, ਤੇ ਮੈਨੂੰ ਬੜੀ ਇੱਕ ਧਮਾਕੇ ਦੀ ਬਹੁਤ ਤੇਜ਼ ਜ਼ੋਰਦਾਰ ਧਮਾਕੇ ਦੀ ਆਵਾਜ਼ ਆਈ। ਜਦੋਂ ਅਸੀਂ ਲਾਗੇ ਆ ਕੇ ਦੇਖਿਆ ਤੇ ਇੱਕ ਬੜਾ ਪੁਰਾਣਾ ਬੂਟਾ ਸੀਗਾ ਜਿਹੜਾ ਜੜ ਤੋਂ ਉਖੜ ਕੇ ਆਪਣੀ ਟਾਹਣੀ ਤੋਂ ਟੁੱਟ ਕੇ ਡਿੱਗਿਆ ਗੱਡੀਆਂ ਦੇ ਉੱਤੇ। ਉੱਤੇ ਤਿੰਨ ਚਾਰ ਗੱਡੀਆਂ ਵੀ ਲੱਗੀ ਦੀਆਂ ਸੀ ਜਿਨ੍ਹਾਂ ਨੂੰ ਕਾਫੀ ਨੁਕਸਾਨ ਹੋਇਆ, ਜਿਹਦੇ ਵਿੱਚ ਕਿ ਇੱਕ ਸਕੂਲ ਦੀ ਵੈਨ ਵੀ ਲੱਗੀ ਦੀ ਸੀਗੀ ਤੇ ਸਕੂਲ ਦੀ ਵੈਨ ਨੇ ਸੱਤ ਵਜੇ ਨਾਲ ਜਾਣਾ ਸੀ ਬੱਚਿਆਂ ਨੂੰ ਲੈਣ ਵਾਸਤੇ, ਤੇ ਉਹ ਮੇਰੇ ਹਿਸਾਬ ਨਾਲ ਸੀ ਪੰਜ ਦਸ ਮਿੰਟ ਡਰਾਈਵਰ ਲੇਟ ਹੋਇਆ। ਜੇਕਰ ਡਰਾਈਵਰ ਟਾਈਮ ਸਿਰ ਆ ਜਾਂਦਾ ਗੱਡੀ ਲੈਣ ਵਾਸਤੇ ਤੇ ਸ਼ਾਇਦ ਪਰਮਾਤਮਾ ਨਾ ਕਰੇ ਕੋਈ ਜਾਨੀ ਨੁਕਸਾਨ ਵੀ ਹੋ ਸਕਦਾ ਸੀਗਾ। ਤੇ ਸਾਡੀ ਪ੍ਰਸ਼ਾਸਨ ਦੇ ਅੱਗੇ ਤੇ ਫੋਰੈਸਟ ਡਿਪਾਰਟਮੈਂਟ ਦੇ ਅੱਗੇ ਇੱਕੋ ਮੰਗ ਹੈਗੀ ਹੈ ਕਿ ਜਿੱਦਾਂ ਪੁਰਾਣੇ ਬੂਟੇ ਹੈਗੇ ਆ, ਉਹਨਾਂ ਦੀ ਟਾਈਮ ਤੇ ਸਮੇਂ-ਸਮੇਂ ਦੇ ਉੱਤੇ ਦੇਖ ਰੇਖ ਕੀਤੀ ਹੈ ਕਿ ਜਿਹੜਾ ਕੋਈ ਪੁਰਾਣਾ ਬੂਟਾ ਉਹਨੂੰ ਆਪੇ ਛੰਡ ਦਿੱਤਾ ਜਾਏ ਜਾਂ ਵੱਢ ਦਿੱਤਾ ਜਾਏ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ। ਪਠਾਨਕੋਟ ਦੇ ਡਲਹੌਜ਼ੀ ਰੋਡ ਤੇ ਇੱਕ ਵੱਡਾ ਹਾਦਸਾ ਵਾਪਰਿਆ ਹੈ। ਦੱਸ ਦਈਏ ਪਠਾਨਕੋਟ ਤੋਂ ਵੱਡੀ ਖਬਰ ਇਸ ਸਮੇਂ ਦੀ ਦੱਸ ਰਹੇ ਹਾਂ। ਅ, ਸ਼ਾਮ ਸਾਢੇ ਛੇ ਵਜੇ ਦੇ ਕਰੀਬ ਇੱਕ ਭਾਰੀ ਦਰਖਤ ਦੀ ਟਾਹਣੀ ਟੁੱਟ ਕੇ ਲਗਭਗ ਚਾਰ ਵਾਹਨਾਂ ਦੇ ਉੱਤੇ ਡਿੱਗੀ ਹੈ ਤੇ ਜਿਸ ਵਿੱਚ ਚਾਰ ਦੇ ਕਰੀਬ ਵਾਹਨ ਨੁਕਸਾਨੇ ਗਏ ਨੇ। ਜਦੋਂ ਇਸ ਸੰਬੰਧੀ ਮੌਕੇ ਤੇ ਮੌਜੂਦ ਲੋਕਾਂ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਦੱਸਿਆ ਕਿ ਅ, ਸ਼ਾਮ ਨੂੰ ਜਿਹੜਾ ਹੈ ਸਾਢੇ ਛੇ ਵਜੇ ਦੇ ਕਰੀਬ ਇਹ ਧਮਾਕੇ ਵਰਗੀ ਆਵਾਜ਼ ਜਿਹੜੀ ਹੈ ਸੁਣਾਈ ਦਿੱਤੀ ਤੇ ਜਿਸ ਤੋਂ ਬਾਅਦ ਜਦੋਂ ਆ ਕੇ ਦੇਖਿਆ ਤਾਂ ਅ, ਚਿੱਟੇ ਪਪੂਲਰ ਦੀ ਇੱਕ ਭਾਰੀ ਟਾਹਣੀ ਦਰਖਤ ਹੇਠਾਂ ਜਿਹੜੀ ਹੈ ਉਹ ਖੜੇ ਵਾਹਨਾਂ ਤੇ ਡਿੱਗ ਪਈ ਹੈ ਤੇ ਭਾਰੀ ਨੁਕਸਾਨ ਹੋ ਗਿਆ ਹੈ। ਉਹਨਾਂ ਦੱਸਿਆ ਕਿ ਸਕੂਲ ਬੱਸ ਡਰਾਈਵਰ ਜੋ ਗੱਡੀ ਅ, ਸਟਾਰਟ ਕਰਨ ਹੀ ਵਾਲਾ ਸੀ, ਕੁਝ ਦੇਰ ਦੇ ਲਈ ਬਾਹਰ ਰੁਕ ਗਿਆ ਸੀ ਅਤੇ ਦਰਖਤ ਜਿਹੜਾ ਹੈ ਉਹ ਡਿੱਗ ਗਿਆ, ਨਹੀਂ ਤਾਂ ਜਾਨੀ ਨੁਕਸਾਨ ਹੋ ਸਕਦਾ ਸੀ। ਤਾਂ ਉਹਨਾਂ ਨੇ ਪ੍ਰਸ਼ਾਸਨ ਤੋਂ ਮੰਗ ਕੀਤੀ ਹੈ ਕਿ ਰਿਹਾਇਸ਼ੀ ਇਲਾਕਿਆਂ ਵਿੱਚ ਅ, ਵੱਡੇ ਪੁਰਾਣੇ ਦਰਖਤਾਂ ਨੂੰ ਜਿਹੜਾ ਸਮੇਂ-ਸਮੇਂ ਤੇ ਕੱਟਿਆ ਜਾਵੇ ਤੇ ਅ, ਛਾਂਟਿਆ ਜਾਵੇ ਤਾਂ ਕਿ ਕਿਸੇ ਨੂੰ ਵੀ ਕੋਈ ਵੀ ਜਾਨੀ ਨੁਕਸਾਨ ਨਾ ਪਹੁੰਚ ਸਕੇ। ਤੇ ਇੱਕ ਵਾਰ ਤਸਵੀਰਾਂ ਦੇਖ ਲੈਂਦੇ ਹਾਂ ਕਿਸ ਤਰ੍ਹਾਂ ਦੇ ਨਾਲ ਇਹ ਹਾਦਸਾ ਜਿਹੜਾ ਹੈ ਉਹ ਵਾਪਰਿਆ ਹੈ ਤੇ ਮੌਕੇ ਤੇ ਮੌਜੂਦ ਲੋਕਾਂ ਨੇ ਕੀ ਜਾਣਕਾਰੀ ਸਾਂਝੀ ਕੀਤੀ ਹੈ, ਆਓ ਦੇਖ ਲੈਂਦੇ ਹਾਂ।
ਸਰ, ਸਵੇਰੇ ਕੋਈ ਸਾਢੇ ਕੁ ਛੇ ਵਜੇ ਦੀ ਗੱਲ ਆ ਜੀ, ਉਸ ਵੇਲੇ ਵਾਪਰਿਆ ਤੇ ਨੁਕਸਾਨ ਵੀ ਕਾਫੀ ਹੋ ਗਿਆ ਗੱਡੀਆਂ ਦਾ। ਤੇ ਇਹ ਹੈ ਕਿ ਪ੍ਰਸ਼ਾਸਨ ਨੂੰ ਵੀ ਚਾਹੀਦਾ ਕਿ ਇਹ ਬੂਟਿਆਂ ਦੀ ਦੇਖ ਰੇਖ ਕਰਨ, ਕਾਫੀ ਹੋ ਗਏ ਦੇ ਆ, ਖਰਾਬ ਹੋ ਗਏ ਦੇ ਆ, ਬੂਟੇ ਵੱਢ ਦੇਣੇ ਚਾਹੀਦੇ ਹੈਗੇ ਆ। ਤੇ ਜਾਨੀ ਨੁਕਸਾਨ ਤੇ ਨਹੀਂ ਹੋਇਆ, ਪਰ ਫਿਰ ਵੀ ਗੱਡੀਆਂ ਦਾ ਕਾਫੀ ਨੁਕਸਾਨ ਹੋ ਗਿਆ। ਤੁਸੀਂ ਦੇਖ ਸਕਦੇ ਹੋ ਬਿਜਲੀ ਦੀਆਂ ਤਾਰਾਂ ਵੀ ਟੁੱਟ ਗਈਆਂ ਸਾਰੀਆਂ। ਅ, ਸਰ, ਕੋਈ ਹਵਾ ਵੀ ਨਹੀਂ ਇੰਨੀ ਚੱਲੀ ਤੇ ਬੱਸ ਗੱਡੀਆਂ ਲੱਗੀਆਂ ਤੇ ਉਹ ਸ਼ੁਕਰ ਕਰੋ ਡਰਾਈਵਰ ਦਾ ਵੀ ਥੋੜ੍ਹਾ ਜਿਹਾ ਬਚਾਅ ਹੋ ਗਿਆ, ਗੇਟ ਤੇ ਸੀਗਾ ਤੇ ਗੱਡੀ 'ਚ ਨਹੀਂ ਬੈਠਾ ਹਜੇ, ਤੇ ਨਾਲ ਹੀ ਬੂਟਾ ਡਿੱਗ ਗਿਆ ਯਕਦਮ ਹੀ।
ਇਹ ਸਵੇਰੇ ਸਾਢੇ ਕੁ ਛੇ ਵਜੇ ਅ ਰੇਲਵੇ ਦੀ ਇਹ ਜਗ੍ਹਾ 'ਚ ਇੱਡਾ ਵੱਡਾ ਸਫੇਦਾ ਹੈ ਜਿਹੜਾ ਬਿਨਾਂ ਹਵਾ ਝੁੱਲੇ ਹੀ, ਮਤਲਬ ਹਰ ਬੰਦਾ ਹੈਰਾਨ ਹੋ ਗਿਆ ਵੀ ਕੀ ਹੋਇਆ, ਵੀ ਇਹ ਇੰਨਾ ਭਾਰੀ ਇਹਦਾ ਟਾਹਣਾ ਸੀ ਜਿਹੜਾ ਵੀ ਇੱਥੇ ਬਿਜਲੀ ਤਾਰਾਂ ਔਰ ਦੂਸਰੀ ਜਿੰਨੀ ਇਹ ਅਗਲਾ ਸਫੇਦੇ ਦੀ ਵਜ੍ਹਾ ਨਾਲ ਰੋਕ ਸੜਕ ਤੋਂ ਬਚਾਅ ਹੋ ਗਿਆ, ਨਹੀਂ ਤੇ ਕੋਈ ਹੋਰ ਵੀ ਜਾਨੀ ਨੁਕਸਾਨ ਹੋ ਸਕਦਾ ਸੀ। ਔਰ ਜਿੱਥੇ ਡਿੱਗਿਆ ਹੈ ਇੱਥੇ ਤਿੰਨ ਚਾਰ ਗੱਡੀਆਂ ਦਾ ਨੁਕਸਾਨ ਹੋਇਆ। ਅਸੀਂ ਤੇ ਪ੍ਰਸ਼ਾਸਨ ਔਰ ਰੇਲਵੇ ਫ- ਵਿਭਾਗ ਨੂੰ ਜਾਂ ਫੋਰੈਸਟ ਡਿਪਾਰਟਮੈਂਟ ਨੂੰ ਕਹਿੰਦੇ ਆ ਵੀ ਇੱਥੇ ਜਿੱਥੇ ਆਬਾਦੀ ਹੈ ਉੱਥੇ ਜਿਹੜੇ ਵੱਡੇ ਪੇੜ ਹੈ ਉਹਨਾਂ ਨੂੰ ਕਟਵਾ ਕੇ ਛੋਟੇ ਪੇੜ ਲਗਾਉਣ ਦੀ ਕੋਸ਼ਿਸ਼ ਕੀਤੀ ਜਾਏ, ਜਿਹਦੇ ਕਾਰਨ ਇਹ ਹਾਦਸੇ ਨਾ ਵਾਪਰੇ ਜਾਣ।
ਸਵੇਰੇ ਸਾਢੇ ਛੇ ਵਜੇ ਮੈਂ ਇੱਥੋਂ ਡੇਲੀ ਜਿੱਦਾਂ ਰੂਟੀਨ 'ਚ ਸੈਰ ਕਰਨ ਜਾਣ ਡਿਆ ਸੀਗਾ ਤੇ ਉਸ ਟਾਈਮ ਤੇ ਜਦੋਂ ਮੈਂ ਇੱਥੋਂ ਲੰਘ ਰਿਹਾ ਸੀਗਾ ਅਜੇ ਮੈਂ ਡਾਕਟਰ ਦੀ ਬੈਕ ਸਾਈਡ ਤੋਂ, ਤੇ ਮੈਨੂੰ ਬੜੀ ਇੱਕ ਧਮਾਕੇ ਦੀ ਬਹੁਤ ਤੇਜ਼ ਜ਼ੋਰਦਾਰ ਧਮਾਕੇ ਦੀ ਆਵਾਜ਼ ਆਈ। ਜਦੋਂ ਅਸੀਂ ਲਾਗੇ ਆ ਕੇ ਦੇਖਿਆ ਤੇ ਇੱਕ ਬੜਾ ਪੁਰਾਣਾ ਬੂਟਾ ਸੀਗਾ ਜਿਹੜਾ ਜੜ ਤੋਂ ਉਖੜ ਕੇ ਆਪਣੀ ਟਾਹਣੀ ਤੋਂ ਟੁੱਟ ਕੇ ਡਿੱਗਿਆ ਗੱਡੀਆਂ ਦੇ ਉੱਤੇ। ਉੱਤੇ ਤਿੰਨ ਚਾਰ ਗੱਡੀਆਂ ਵੀ ਲੱਗੀ ਦੀਆਂ ਸੀ ਜਿਨ੍ਹਾਂ ਨੂੰ ਕਾਫੀ ਨੁਕਸਾਨ ਹੋਇਆ, ਜਿਹਦੇ ਵਿੱਚ ਕਿ ਇੱਕ ਸਕੂਲ ਦੀ ਵੈਨ ਵੀ ਲੱਗੀ ਦੀ ਸੀਗੀ ਤੇ ਸਕੂਲ ਦੀ ਵੈਨ ਨੇ ਸੱਤ ਵਜੇ ਨਾਲ ਜਾਣਾ ਸੀ ਬੱਚਿਆਂ ਨੂੰ ਲੈਣ ਵਾਸਤੇ, ਤੇ ਉਹ ਮੇਰੇ ਹਿਸਾਬ ਨਾਲ ਸੀ ਪੰਜ ਦਸ ਮਿੰਟ ਡਰਾਈਵਰ ਲੇਟ ਹੋਇਆ। ਜੇਕਰ ਡਰਾਈਵਰ ਟਾਈਮ ਸਿਰ ਆ ਜਾਂਦਾ ਗੱਡੀ ਨੂੰ ਲੈਣ ਵਾਸਤੇ ਤੇ ਸ਼ਾਇਦ ਪਰਮਾਤਮਾ ਨਾ ਕਰੇ ਕੋਈ ਜਾਨੀ ਨੁਕਸਾਨ ਵੀ ਹੋ ਸਕਦਾ ਸੀਗਾ। ਤੇ ਸਾਡੀ ਪ੍ਰਸ਼ਾਸਨ ਦੇ ਅੱਗੇ ਤੇ ਫੋਰੈਸਟ ਡਿਪਾਰਟਮੈਂਟ ਦੇ ਅੱਗੇ ਇੱਕੋ ਮੰਗ ਹੈਗੀ ਹੈ ਕਿ ਜਿੱਦਾਂ ਪੁਰਾਣੇ ਬੂਟੇ ਹੈਗੇ ਆ, ਉਹਨਾਂ ਦੀ ਟਾਈਮ ਤੇ ਸਮੇਂ-ਸਮੇਂ ਦੇ ਉੱਤੇ ਦੇਖ ਰੇਖ ਕੀਤੀ ਹੈ ਕਿ ਜਿਹੜਾ ਕੋਈ ਪੁਰਾਣਾ ਬੂਟਾ ਉਹਨੂੰ ਆਪੇ ਛੰਡ ਦਿੱਤਾ ਜਾਏ ਜਾਂ ਵੱਢ ਦਿੱਤਾ ਜਾਏ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਣੀ। ਪਠਾਨਕੋਟ ਦੇ ਡਲਹੌਜ਼ੀ ਰੋਡ ਤੇ ਇੱਕ ਵੱਡਾ ਹਾਦਸਾ ਵਾਪਰਿਆ ਹੈ। ਦੱਸਦੇ ਇਹ ਪਠਾਨਕੋਟ ਤੋਂ ਵੱਡੀ ਖਬਰ ਇਸ ਸਮੇਂ ਦੀ ਦੱਸ ਰਹੇ ਹਾਂ। ਅ, ਸ਼ਾਮ ਸਾਢੇ ਛੇ ਵਜੇ ਦੇ ਕਰੀਬ ਇੱਕ ਭਾਰੀ ਦਰਖਤ ਦੀ ਟਾਹਣੀ ਟੁੱਟ ਕੇ ਲਗਭਗ ਚਾਰ ਵਾਹਨਾਂ ਦੇ ਉੱਤੇ ਡਿੱਗੀ ਹੈ ਤੇ ਜਿਸ ਵਿੱਚ ਚਾਰ ਦੇ ਕਰੀਬ ਵਾਹਨ ਨੁਕਸਾਨੇ ਗਏ ਨੇ। ਜਦੋਂ ਇਸ ਸੰਬੰਧੀ ਮੌਕੇ ਤੇ ਮੌਜੂਦ ਲੋਕਾਂ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਦੱਸਿਆ ਕਿ ਅ, ਸ਼ਾਮ ਨੂੰ ਜਿਹੜਾ ਹੈ ਸਾਢੇ ਛੇ ਵਜੇ ਦੇ ਕਰੀਬ ਇਹ ਧਮਾਕੇ ਵਰਗੀ ਆਵਾਜ਼ ਜਿਹੜੀ ਹੈ ਸੁਣਾਈ ਦਿੱਤੀ ਤੇ ਜਿਸ ਤੋਂ ਬਾਅਦ ਜਦੋਂ ਆ ਕੇ ਦੇਖਿਆ ਤਾਂ ਅ, ਚਿੱਟੇ ਪਪੂਲਰ ਦੀ ਇੱਕ ਭਾਰੀ ਟਾਹਣੀ ਦਰਖਤ ਹੇਠਾਂ ਜਿਹੜੀ ਹੈ ਉਹ ਖੜੇ ਵਾਹਨਾਂ ਤੇ ਡਿੱਗ ਪਈ ਹੈ ਤੇ ਭਾਰੀ ਨੁਕਸਾਨ ਹੋ ਗਿਆ ਹੈ। ਉਹਨਾਂ ਦੱਸਿਆ ਕਿ ਸਕੂਲ ਬੱਸ ਡਰਾਈਵਰ ਜੋ ਗੱਡੀ ਅ, ਸਟਾਰਟ ਕਰਨ ਹੀ ਵਾਲਾ ਸੀ, ਕੁਝ ਦੇਰ ਦੇ ਲਈ ਬਾਹਰ ਰੁਕ ਗਿਆ ਸੀ ਅਤੇ ਦਰਖਤ ਜਿਹੜਾ ਹੈ ਉਹ ਡਿੱਗ ਗਿਆ, ਨਹੀਂ ਤਾਂ ਜਾਨੀ ਨੁਕਸਾਨ ਹੋ ਸਕਦਾ ਸੀ। ਤਾਂ ਉਹਨਾਂ ਨੇ ਪ੍ਰਸ਼ਾਸਨ ਤੋਂ ਮੰਗ ਕੀਤੀ ਹੈ ਕਿ ਰਿਹਾਇਸ਼ੀ ਇਲਾਕਿਆਂ ਵਿੱਚ ਅ, ਵੱਡੇ ਪੁਰਾਣੇ ਦਰਖਤਾਂ ਨੂੰ ਜਿਹੜਾ ਸਮੇਂ-ਸਮੇਂ ਤੇ ਕੱਟਿਆ ਜਾਵੇ ਤੇ ਅ, ਛਾਂਟਿਆ ਜਾਵੇ ਤਾਂ ਕਿ ਕਿਸੇ ਨੂੰ ਵੀ ਕੋਈ ਵੀ ਜਾਨੀ ਨੁਕਸਾਨ ਨਾ ਪਹੁੰਚ ਸਕੇ। ਤੇ ਇੱਕ ਵਾਰ ਤਸਵੀਰਾਂ ਦੇਖ ਲੈਂਦੇ ਹਾਂ ਕਿਸ ਤਰ੍ਹਾਂ ਦੇ ਨਾਲ ਇਹ ਹਾਦਸਾ ਜਿਹੜਾ ਹੈ ਉਹ ਵਾਪਰਿਆ ਹੈ ਤੇ ਮੌਕੇ ਤੇ ਮੌਜੂਦ ਲੋਕਾਂ ਨੇ ਕੀ ਜਾਣਕਾਰੀ ਸਾਂਝੀ ਕੀਤੀ ਹੈ, ਆਓ ਦੇਖ ਲੈਂਦੇ ਹਾਂ।
ਸਰ, ਇਹ ਸਵੇਰੇ ਕੋਈ ਸਾਢੇ ਕੁ ਛੇ ਵਜੇ ਦੀ ਗੱਲ ਆ ਜੀ, ਉਸ ਵੇਲੇ ਵਾਪਰਿਆ ਤੇ ਨੁਕਸਾਨ ਵੀ ਕਾਫੀ ਹੋ ਗਿਆ ਗੱਡੀਆਂ ਦਾ। ਤੇ ਇਹ ਹੈ ਕਿ ਪ੍ਰਸ਼ਾਸਨ ਨੂੰ ਵੀ ਚਾਹੀਦਾ ਕਿ ਇਹ ਬੂਟਿਆਂ ਦੀ ਦੇਖ ਰੇਖ ਕਰਨ, ਕਾਫੀ ਹੋ ਗਏ ਦੇ ਆ, ਖਰਾਬ ਹੋ ਗਏ ਦੇ ਆ, ਬੂਟੇ ਵੱਢ ਦੇਣੇ ਚਾਹੀਦੇ ਹੈਗੇ ਆ। ਤੇ ਜਾਨੀ ਨੁਕਸਾਨ ਤੇ ਨਹੀਂ ਹੋਇਆ, ਪਰ ਫਿਰ ਵੀ ਗੱਡੀਆਂ ਦਾ ਕਾਫੀ ਨੁਕਸਾਨ ਹੋ ਗਿਆ। ਤੁਸੀਂ ਦੇਖ ਸਕਦੇ ਹੋ ਬਿਜਲੀ ਦੀਆਂ ਤਾਰਾਂ ਵੀ ਟੁੱਟ ਗਈਆਂ ਸਾਰੀਆਂ। ਅ, ਸਰ, ਕੋਈ ਹਵਾ ਵੀ ਨਹੀਂ ਇੰਨੀ ਚੱਲੀ ਤੇ ਬੱਸ ਗੱਡੀਆਂ ਲੱਗੀਆਂ ਤੇ ਉਹ ਸ਼ੁਕਰ ਕਰੋ ਡਰਾਈਵਰ ਦਾ ਵੀ ਥੋੜ੍ਹਾ ਜਿਹਾ ਬਚਾਅ ਹੋ ਗਿਆ, ਗੇਟ ਤੇ ਸੀਗਾ ਤੇ ਗੱਡੀ 'ਚ ਨਹੀਂ ਬੈਠਾ ਹਜੇ, ਤੇ ਨਾਲ ਹੀ ਬੂਟਾ ਡਿੱਗ ਗਿਆ ਯਕਦਮ ਹੀ।
ਇਹ ਸਵੇਰੇ ਸਾਢੇ ਕੁ ਛੇ ਵਜੇ ਅ ਰੇਲਵੇ ਦੀ ਇਹ ਜਗ੍ਹਾ 'ਚ ਇੱਡਾ ਵੱਡਾ ਸਫੇਦਾ ਹੈ ਜਿਹੜਾ ਬਿਨਾਂ ਹਵਾ ਝੁੱਲੇ ਹੀ, ਮਤਲਬ ਹਰ ਬੰਦਾ ਹੈਰਾਨ ਹੋ ਗਿਆ ਵੀ ਕੀ ਹੋਇਆ, ਵੀ ਇਹ ਇੰਨਾ ਭਾਰੀ ਇਹਦਾ ਟਾਹਣਾ ਸੀ ਜਿਹੜਾ ਵੀ ਇੱਥੇ ਬਿਜਲੀ ਤਾਰਾਂ ਔਰ ਦੂਸਰੀ ਜਿੰਨੀ ਇਹ ਅਗਲਾ ਸਫੇਦੇ ਦੀ ਵਜ੍ਹਾ ਨਾਲ ਰੋਕ ਸੜਕ ਤੋਂ ਬਚਾਅ ਹੋ ਗਿਆ, ਨਹੀਂ ਤੇ ਕੋਈ ਹੋਰ ਵੀ ਜਾਨੀ ਨੁਕਸਾਨ ਹੋ ਸਕਦਾ ਸੀ। ਔਰ ਜਿੱਥੇ ਡਿੱਗਿਆ ਹੈ ਇੱਥੇ ਤਿੰਨ ਚਾਰ ਗੱਡੀਆਂ ਦਾ ਨੁਕਸਾਨ ਹੋਇਆ। ਅਸੀਂ ਤੇ ਪ੍ਰਸ਼ਾਸਨ ਔਰ ਰੇਲਵੇ ਫ- ਵਿਭਾਗ ਨੂੰ ਜਾਂ ਫੋਰੈਸਟ ਡਿਪਾਰਟਮੈਂਟ ਨੂੰ ਕਹਿੰਦੇ ਆ ਵੀ ਇੱਥੇ ਜਿੱਥੇ ਆਬਾਦੀ ਹੈ ਉੱਥੇ ਜਿਹੜੇ ਵੱਡੇ ਪੇੜ ਹੈ ਉਹਨਾਂ ਨੂੰ ਕਟਵਾ ਕੇ ਛੋਟੇ ਪੇੜ ਲਗਾਉਣ ਦੀ ਕੋਸ਼ਿਸ਼ ਕੀਤੀ ਜਾਏ, ਜਿਹਦੇ ਕਾਰਨ ਇਹ ਹਾਦਸੇ ਨਾ ਵਾਪਰੇ ਜਾਣ।
ਸਵੇਰੇ ਸਾਢੇ ਛੇ ਵਜੇ ਮੈਂ ਇੱਥੋਂ ਡੇਲੀ ਜਿੱਦਾਂ ਰੂਟੀਨ 'ਚ ਸੈਰ ਕਰਨ ਜਾਣ ਡਿਆ ਸੀਗਾ ਤੇ ਉਸ ਟਾਈਮ ਤੇ ਜਦੋਂ ਮੈਂ ਇੱਥੋਂ ਲੰਘ ਰਿਹਾ ਸੀਗਾ ਅਜੇ ਮੈਂ ਡਾਕਟਰ ਦੀ ਬੈਕ ਸਾਈਡ ਤੋਂ, ਤੇ ਮੈਨੂੰ ਬੜੀ ਇੱਕ ਧਮਾਕੇ ਦੀ ਬਹੁਤ ਤੇਜ਼ ਜ਼ੋਰਦਾਰ ਧਮਾਕੇ ਦੀ ਆਵਾਜ਼ ਆਈ। ਜਦੋਂ ਅਸੀਂ ਲਾਗੇ ਆ ਕੇ ਦੇਖਿਆ ਤੇ ਇੱਕ ਬੜਾ ਪੁਰਾਣਾ ਬੂਟਾ ਸੀਗਾ ਜਿਹੜਾ ਜੜ ਤੋਂ ਉਖੜ ਕੇ ਆਪਣੀ ਟਾਹਣੀ ਤੋਂ ਟੁੱਟ ਕੇ ਡਿੱਗਿਆ ਗੱਡੀਆਂ ਦੇ ਉੱਤੇ। ਉੱਤੇ ਤਿੰਨ ਚਾਰ ਗੱਡੀਆਂ ਵੀ ਲੱਗੀ ਦੀਆਂ ਸੀ ਜਿਨ੍ਹਾਂ ਨੂੰ ਕਾਫੀ ਨੁਕਸਾਨ ਹੋਇਆ, ਜਿਹਦੇ ਵਿੱਚ ਕਿ ਇੱਕ ਸਕੂਲ ਦੀ ਵੈਨ ਵੀ ਲੱਗੀ ਦੀ ਸੀਗੀ ਤੇ ਸਕੂਲ ਦੀ ਵੈਨ ਨੇ ਸੱਤ ਵਜੇ ਨਾਲ ਜਾਣਾ ਸੀ ਬੱਚਿਆਂ ਨੂੰ ਲੈਣ ਵਾਸਤੇ, ਤੇ ਉਹ ਮੇਰੇ ਹਿਸਾਬ ਨਾਲ ਸੀ ਪੰਜ ਦਸ ਮਿੰਟ ਡਰਾਈਵਰ ਲੇਟ ਹੋਇਆ। ਜੇਕਰ ਡਰਾਈਵਰ ਟਾਈਮ ਸਿਰ ਆ ਜਾਂਦਾ ਗੱਡੀ ਨੂੰ ਲੈਣ ਵਾਸਤੇ ਤੇ ਸ਼ਾਇਦ ਪਰਮਾਤਮਾ ਨਾ ਕਰੇ ਕੋਈ ਜਾਨੀ ਨੁਕਸਾਨ ਵੀ ਹੋ ਸਕਦਾ ਸੀਗਾ।
ਤੇ ਸਾਡੀ ਪ੍ਰਸ਼ਾਸਨ ਦੇ ਅੱਗੇ ਤੇ ਫੋਰੈਸਟ ਡਿਪਾਰਟਮੈਂਟ ਦੇ ਅੱਗੇ ਇੱਕੋ ਮੰਗ ਹੈਗੀ ਹੈ ਕਿ ਜਿੱਦਾਂ ਪੁਰਾਣੇ ਬੂਟੇ ਹੈਗੇ ਆ, ਉਹਨਾਂ ਦੀ ਟਾਈਮ ਤੇ ਸਮੇਂ-ਸਮੇਂ ਦੇ ਉੱਤੇ ਦੇਖ ਰੇਖ ਕੀਤੀ ਹੈ ਕਿ ਜਿਹੜਾ ਕੋਈ ਪੁਰਾਣਾ ਬੂਟਾ ਉਹਨੂੰ ਆਪੇ ਛੰਡ ਦਿੱਤਾ ਜਾਏ ਜਾਂ ਵੱਢ ਦਿੱਤਾ ਜਾਏ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸਿੰਘ। ਪਠਾਨਕੋਟ ਦੇ ਡਲਹੌਜ਼ੀ ਰੋਡ ਤੇ ਇੱਕ ਵੱਡਾ ਹਾਦਸਾ ਵਾਪਰਿਆ। ਦੱਸ ਦਈਏ, ਪਠਾਨਕੋਟ ਤੋਂ ਵੱਡੀ ਖਬਰ ਇਸ ਸਮੇਂ ਦੀ ਦੱਸ ਰਹੇ ਹਾਂ। ਅ, ਸ਼ਾਮ ਸਾਢੇ ਛੇ ਵਜੇ ਦੇ ਕਰੀਬ ਇੱਕ ਭਾਰੀ ਦਰਖਤ ਦੀ ਟਾਹਣੀ ਟੁੱਟ ਕੇ ਲਗਭਗ ਚਾਰ ਵਾਹਨਾਂ ਦੇ ਉੱਤੇ ਡਿੱਗੀ ਹੈ ਤੇ ਜਿਸ ਵਿੱਚ ਚਾਰ ਦੇ ਕਰੀਬ ਵਾਹਨ ਨੁਕਸਾਨੇ ਗਏ ਨੇ। ਜਦੋਂ ਇਸ ਸੰਬੰਧੀ ਮੌਕੇ ਤੇ ਮੌਜੂਦ ਲੋਕਾਂ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਦੱਸਿਆ ਕਿ ਅ, ਸ਼ਾਮ ਨੂੰ ਜਿਹੜਾ ਹੈ ਸਾਢੇ ਛੇ ਵਜੇ ਦੇ ਕਰੀਬ ਇਹ ਧਮਾਕੇ ਵਰਗੀ ਆਵਾਜ਼ ਜਿਹੜੀ ਹੈ ਸੁਣਾਈ ਦਿੱਤੀ ਤੇ ਜਿਸ ਤੋਂ ਬਾਅਦ ਜਦੋਂ ਆ ਕੇ ਦੇਖਿਆ ਤਾਂ ਅ, ਚਿੱਟੇ ਪਪੂਲਰ ਦੀ ਇੱਕ ਭਾਰੀ ਟਾਹਣੀ ਦਰਖਤ ਹੇਠਾਂ ਜਿਹੜੀ ਹੈ ਉਹ ਖੜੇ ਵਾਹਨਾਂ ਤੇ ਡਿੱਗ ਪਈ ਹੈ ਤੇ ਭਾਰੀ ਨੁਕਸਾਨ ਹੋ ਗਿਆ ਹੈ। ਉਹਨਾਂ ਦੱਸਿਆ ਕਿ ਸਕੂਲ ਬੱਸ ਡਰਾਈਵਰ ਜੋ ਗੱਡੀ ਅ, ਸਟਾਰਟ ਕਰਨ ਹੀ ਵਾਲਾ ਸੀ, ਕੁਝ ਦੇਰ ਦੇ ਲਈ ਬਾਹਰ ਰੁਕ ਗਿਆ ਸੀ ਅਤੇ ਦਰਖਤ ਜਿਹੜਾ ਹੈ ਉਹ ਡਿੱਗ ਗਿਆ, ਨਹੀਂ ਤਾਂ ਜਾਨੀ ਨੁਕਸਾਨ ਹੋ ਸਕਦਾ ਸੀ। ਤਾਂ ਉਹਨਾਂ ਨੇ ਪ੍ਰਸ਼ਾਸਨ ਤੋਂ ਮੰਗ ਕੀਤੀ ਹੈ ਕਿ ਰਿਹਾਇਸ਼ੀ ਇਲਾਕਿਆਂ ਵਿੱਚ ਅ, ਵੱਡੇ ਪੁਰਾਣੇ ਦਰਖਤਾਂ ਨੂੰ ਜਿਹੜਾ ਸਮੇਂ-ਸਮੇਂ ਤੇ ਕੱਟਿਆ ਜਾਵੇ ਤੇ ਅ, ਛਾਂਟਿਆ ਜਾਵੇ ਤਾਂ ਕਿ ਕਿਸੇ ਨੂੰ ਵੀ ਕੋਈ ਵੀ ਜਾਨੀ ਨੁਕਸਾਨ ਨਾ ਪਹੁੰਚ ਸਕੇ। ਤੇ ਇੱਕ ਵਾਰ ਤਸਵੀਰਾਂ ਦੇਖ ਲੈਂਦੇ ਹਾਂ ਕਿਸ ਤਰ੍ਹਾਂ ਦੇ ਨਾਲ ਇਹ ਹਾਦਸਾ ਜਿਹੜਾ ਹੈ ਉਹ ਵਾਪਰਿਆ ਹੈ ਤੇ ਮੌਕੇ ਤੇ ਮੌਜੂਦ ਲੋਕਾਂ ਨੇ ਕੀ ਜਾਣਕਾਰੀ ਸਾਂਝੀ ਕੀਤੀ ਹੈ, ਆਓ ਦੇਖ ਲੈਂਦੇ ਹਾਂ।
ਸਰ, ਇਹ ਸਵੇਰੇ ਕੋਈ ਸਾਢੇ ਕੁ ਛੇ ਵਜੇ ਦੀ ਗੱਲ ਆ ਜੀ, ਉਸ ਵੇਲੇ ਵਾਪਰਿਆ ਤੇ ਨੁਕਸਾਨ ਵੀ ਕਾਫੀ ਹੋ ਗਿਆ ਗੱਡੀਆਂ ਦਾ। ਤੇ ਇਹ ਹੈ ਕਿ ਪ੍ਰਸ਼ਾਸਨ ਨੂੰ ਵੀ ਚਾਹੀਦਾ ਕਿ ਇਹ ਬੂਟਿਆਂ ਦੀ ਦੇਖ ਰੇਖ ਕਰਨ, ਕਾਫੀ ਹੋ ਗਏ ਦੇ ਆ, ਖਰਾਬ ਹੋ ਗਏ ਦੇ ਆ, ਬੂਟੇ ਵੱਢ ਦੇਣੇ ਚਾਹੀਦੇ ਹੈਗੇ ਆ। ਤੇ ਜਾਨੀ ਨੁਕਸਾਨ ਤੇ ਨਹੀਂ ਹੋਇਆ, ਪਰ ਫਿਰ ਵੀ ਗੱਡੀਆਂ ਦਾ ਕਾਫੀ ਨੁਕਸਾਨ ਹੋ ਗਿਆ। ਤੁਸੀਂ ਦੇਖ ਸਕਦੇ ਹੋ ਬਿਜਲੀ ਦੀਆਂ ਤਾਰਾਂ ਵੀ ਟੁੱਟ ਗਈਆਂ ਸਾਰੀਆਂ। ਅ, ਸਰ, ਕੋਈ ਹਵਾ ਵੀ ਨਹੀਂ ਇੰਨੀ ਚੱਲੀ ਤੇ ਬੱਸ ਗੱਡੀਆਂ ਲੱਗੀਆਂ ਤੇ ਉਹ ਸ਼ੁਕਰ ਕਰੋ ਡਰਾਈਵਰ ਦਾ ਵੀ ਥੋੜ੍ਹਾ ਜਿਹਾ ਬਚਾਅ ਹੋ ਗਿਆ, ਗੇਟ ਤੇ ਸੀਗਾ ਤੇ ਗੱਡੀ 'ਚ ਨਹੀਂ ਬੈਠਾ ਹਜੇ, ਤੇ ਨਾਲ ਹੀ ਬੂਟਾ ਡਿੱਗ ਗਿਆ ਯਕਦਮ ਹੀ।
ਇਹ ਸਵੇਰੇ ਸਾਢੇ ਕੁ ਛੇ ਵਜੇ ਅ ਰੇਲਵੇ ਦੀ ਇਹ ਜਗ੍ਹਾ 'ਚ ਇੱਡਾ ਵੱਡਾ ਸਫੇਦਾ ਹੈ ਜਿਹੜਾ ਬਿਨਾਂ ਹਵਾ ਝੁੱਲੇ ਹੀ, ਮਤਲਬ ਹਰ ਬੰਦਾ ਹੈਰਾਨ ਹੋ ਗਿਆ ਵੀ ਕੀ ਹੋਇਆ, ਵੀ ਇਹ ਇੰਨਾ ਭਾਰੀ ਇਹਦਾ ਟਾਹਣਾ ਸੀ ਜਿਹੜਾ ਵੀ ਇੱਥੇ ਬਿਜਲੀ ਤਾਰਾਂ ਔਰ ਦੂਸਰੀ ਜਿੰਨੀ ਇਹ ਅਗਲਾ ਸਫੇਦੇ ਦੀ ਵਜ੍ਹਾ ਨਾਲ ਰੋਕ ਸੜਕ ਤੋਂ ਬਚਾਅ ਹੋ ਗਿਆ, ਨਹੀਂ ਤੇ ਕੋਈ ਹੋਰ ਵੀ ਜਾਨੀ ਨੁਕਸਾਨ ਹੋ ਸਕਦਾ ਸੀ। ਔਰ ਜਿੱਥੇ ਡਿੱਗਿਆ ਹੈ ਇੱਥੇ ਤਿੰਨ ਚਾਰ ਗੱਡੀਆਂ ਦਾ ਨੁਕਸਾਨ ਹੋਇਆ। ਅਸੀਂ ਤੇ ਪ੍ਰਸ਼ਾਸਨ ਔਰ ਰੇਲਵੇ ਫ- ਵਿਭਾਗ ਨੂੰ ਜਾਂ ਫੋਰੈਸਟ ਡਿਪਾਰਟਮੈਂਟ ਨੂੰ ਕਹਿੰਦੇ ਆ ਵੀ ਇੱਥੇ ਜਿੱਥੇ ਆਬਾਦੀ ਹੈ, ਉੱਥੇ ਜਿਹੜੇ ਵੱਡੇ ਪੇੜ ਹੈ ਉਹਨਾਂ ਨੂੰ ਕਟਵਾ ਕੇ ਛੋਟੇ ਪੇੜ ਲਗਾਉਣ ਦੀ ਕੋਸ਼ਿਸ਼ ਕੀਤੀ ਜਾਏ, ਜਿਹਦੇ ਕਾਰਨ ਇਹ ਹਾਦਸੇ ਨਾ ਵਾਪਰੇ ਜਾਣ।
ਸਵੇਰੇ ਸਾਢੇ ਛੇ ਵਜੇ ਮੈਂ ਇੱਥੋਂ ਡੇਲੀ ਜਿੱਦਾਂ ਰੂਟੀਨ 'ਚ ਸੈਰ ਕਰਨ ਜਾਣ ਡਿਆ ਸੀਗਾ ਤੇ ਉਸ ਟਾਈਮ ਤੇ ਜਦੋਂ ਮੈਂ ਇੱਥੋਂ ਲੰਘ ਰਿਹਾ ਸੀਗਾ ਅਜੇ ਮੈਂ ਡਾਕਟਰ ਦੀ ਬੈਕ ਸਾਈਡ ਤੋਂ, ਤੇ ਮੈਨੂੰ ਬੜੀ ਇੱਕ ਧਮਾਕੇ ਦੀ ਬਹੁਤ ਤੇਜ਼ ਜ਼ੋਰਦਾਰ ਧਮਾਕੇ ਦੀ ਆਵਾਜ਼ ਆਈ। ਜਦੋਂ ਅਸੀਂ ਲਾਗੇ ਆ ਕੇ ਦੇਖਿਆ ਤੇ ਇੱਕ ਬੜਾ ਪੁਰਾਣਾ ਬੂਟਾ ਸੀਗਾ ਜਿਹੜਾ ਜੜ ਤੋਂ ਉਖੜ ਕੇ ਆਪਣੀ ਟਾਹਣੀ ਤੋਂ ਟੁੱਟ ਕੇ ਡਿੱਗਿਆ ਗੱਡੀਆਂ ਦੇ ਉੱਤੇ। ਉੱਤੇ ਤਿੰਨ ਚਾਰ ਗੱਡੀਆਂ ਵੀ ਲੱਗੀ ਦੀਆਂ ਸੀ ਜਿਨ੍ਹਾਂ ਨੂੰ ਕਾਫੀ ਨੁਕਸਾਨ ਹੋਇਆ, ਜਿਹਦੇ ਵਿੱਚ ਕਿ ਇੱਕ ਸਕੂਲ ਦੀ ਵੈਨ ਵੀ ਲੱਗੀ ਦੀ ਸੀਗੀ ਤੇ ਸਕੂਲ ਦੀ ਵੈਨ ਨੇ ਸੱਤ ਵਜੇ ਨਾਲ ਜਾਣਾ ਸੀ ਬੱਚਿਆਂ ਨੂੰ ਲੈਣ ਵਾਸਤੇ, ਤੇ ਉਹ ਮੇਰੇ ਹਿਸਾਬ ਨਾਲ ਸੀ ਪੰਜ ਦਸ ਮਿੰਟ ਡਰਾਈਵਰ ਲੇਟ ਹੋਇਆ। ਜੇਕਰ ਡਰਾਈਵਰ ਟਾਈਮ ਸਿਰ ਆ ਜਾਂਦਾ ਗੱਡੀ ਲੈਣ ਵਾਸਤੇ ਤੇ ਸ਼ਾਇਦ ਪਰਮਾਤਮਾ ਨਾ ਕਰੇ ਕੋਈ ਜਾਨੀ ਨੁਕਸਾਨ ਵੀ ਹੋ ਸਕਦਾ ਸੀਗਾ।
ਤੇ ਸਾਡੀ ਪ੍ਰਸ਼ਾਸਨ ਦੇ ਅੱਗੇ ਤੇ ਫੋਰੈਸਟ ਡਿਪਾਰਟਮੈਂਟ ਦੇ ਅੱਗੇ ਇੱਕੋ ਮੰਗ ਹੈਗੀ ਹੈ ਕਿ ਜਿੱਦਾਂ ਪੁਰਾਣੇ ਬੂਟੇ ਹੈਗੇ ਆ, ਉਹਨਾਂ ਦੀ ਟਾਈਮ ਤੇ ਸਮੇਂ-ਸਮੇਂ ਦੇ ਉੱਤੇ ਦੇਖ ਰੇਖ ਕੀਤੀ ਹੈ ਕਿ ਜਿਹੜਾ ਕੋਈ ਪੁਰਾਣਾ ਬੂਟਾ ਉਹਨੂੰ ਆਪੇ ਛੰਡ ਦਿੱਤਾ ਜਾਏ ਜਾਂ ਵੱਢ ਦਿੱਤਾ ਜਾਏ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸਿੰਘ ਦੀ। ਪਠਾਨਕੋਟ ਦੇ ਡਲਹੌਜ਼ੀ ਰੋਡ ਤੇ ਇੱਕ ਵੱਡਾ ਹਾਦਸਾ ਵਾਪਰਿਆ। ਦੱਸ ਦਈਏ, ਪਠਾਨਕੋਟ ਤੋਂ ਵੱਡੀ ਖਬਰ ਇਸ ਸਮੇਂ ਦੀ ਦੱਸ ਰਹੇ ਹਾਂ। ਅ, ਸ਼ਾਮ ਸਾਢੇ ਛੇ ਵਜੇ ਦੇ ਕਰੀਬ ਇੱਕ ਭਾਰੀ ਦਰਖਤ ਦੀ ਟਾਹਣੀ ਟੁੱਟ ਕੇ ਲਗਭਗ ਚਾਰ ਵਾਹਨਾਂ ਦੇ ਉੱਤੇ ਡਿੱਗੀ ਹੈ ਤੇ ਜਿਸ ਵਿੱਚ ਚਾਰ ਦੇ ਕਰੀਬ ਵਾਹਨ ਨੁਕਸਾਨੇ ਗਏ ਨੇ। ਜਦੋਂ ਇਸ ਸੰਬੰਧੀ ਮੌਕੇ ਤੇ ਮੌਜੂਦ ਲੋਕਾਂ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਦੱਸਿਆ ਕਿ ਅ, ਸ਼ਾਮ ਨੂੰ ਜਿਹੜਾ ਹੈ ਸਾਢੇ ਛੇ ਵਜੇ ਦੇ ਕਰੀਬ ਇਹ ਧਮਾਕੇ ਵਰਗੀ ਆਵਾਜ਼ ਜਿਹੜੀ ਹੈ ਸੁਣਾਈ ਦਿੱਤੀ ਤੇ ਜਿਸ ਤੋਂ ਬਾਅਦ ਜਦੋਂ ਆ ਕੇ ਦੇਖਿਆ ਤਾਂ ਅ, ਚਿੱਟੇ ਪਪੂਲਰ ਦੀ ਇੱਕ ਭਾਰੀ ਟਾਹਣੀ ਦਰਖਤ ਹੇਠਾਂ ਜਿਹੜੀ ਹੈ ਉਹ ਖੜੇ ਵਾਹਨਾਂ ਤੇ ਡਿੱਗ ਪਈ ਹੈ ਤੇ ਭਾਰੀ ਨੁਕਸਾਨ ਹੋ ਗਿਆ ਹੈ। ਉਹਨਾਂ ਦੱਸਿਆ ਕਿ ਸਕੂਲ ਬੱਸ ਡਰਾਈਵਰ ਜੋ ਗੱਡੀ ਅ, ਸਟਾਰਟ ਕਰਨ ਹੀ ਵਾਲਾ ਸੀ, ਕੁਝ ਦੇਰ ਦੇ ਲਈ ਬਾਹਰ ਰੁਕ ਗਿਆ ਸੀ ਅਤੇ ਦਰਖਤ ਜਿਹੜਾ ਹੈ ਉਹ ਡਿੱਗ ਗਿਆ, ਨਹੀਂ ਤਾਂ ਜਾਨੀ ਨੁਕਸਾਨ ਹੋ ਸਕਦਾ ਸੀ। ਤਾਂ ਉਹਨਾਂ ਨੇ ਪ੍ਰਸ਼ਾਸਨ ਤੋਂ ਮੰਗ ਕੀਤੀ ਹੈ ਕਿ ਰਿਹਾਇਸ਼ੀ ਇਲਾਕਿਆਂ ਵਿੱਚ ਅ, ਵੱਡੇ ਪੁਰਾਣੇ ਦਰਖਤਾਂ ਨੂੰ ਜਿਹੜਾ ਸਮੇਂ-ਸਮੇਂ ਤੇ ਕੱਟਿਆ ਜਾਵੇ ਤੇ ਅ, ਛਾਂਟਿਆ ਜਾਵੇ ਤਾਂ ਕਿ ਕਿਸੇ ਨੂੰ ਵੀ ਕੋਈ ਵੀ ਜਾਨੀ ਨੁਕਸਾਨ ਨਾ ਪਹੁੰਚ ਸਕੇ। ਤੇ ਇੱਕ ਵਾਰ ਤਸਵੀਰਾਂ ਦੇਖ ਲੈਂਦੇ ਹਾਂ ਕਿਸ ਤਰ੍ਹਾਂ ਦੇ ਨਾਲ ਇਹ ਹਾਦਸਾ ਜਿਹੜਾ ਹੈ ਉਹ ਵਾਪਰਿਆ ਹੈ।